ਕਿ ਮੈਨੂੰ ਨਹੀਂ ਲੱਗਦਾ ਕਿ ਭਗਵੰਤ ਮਾਨ ਦੇ ਘਰੇ ਇੱਕ ਮੁੱਖ ਮੰਤਰੀ ਵਜੋਂ ਜਿਹੜਾ ਉਹ ਦੀਵਾਲੀ ਦੇ ਦੀਵੇ ਜਗਣਗੇ ਜਾਂ ਪਟਾਕੇ ਚੱਲਣਗੇ ਉਹ ਗੱਲਾਂ ਲਗਭਗ ਹੋ ਚੱਲੀਆਂ ਦੁੱਖ ਦੀ ਗੱਲ ਇਹ ਹੈ ਪੰਜਾਬ ਵਾਸਤੇ ਕਿ ਪੰਜਾਬ ਨੇ ਐਨੇ ਮਾਣ ਨਾਲ ਜਿਹੜੇ 92 ਵਿਧਾਇਕ ਚੁਣੇ ਸੀ ਨਾ ਕਿ ਕੁਝ ਕਰਨਗੇ ਉਹ ਸਾਰੇ ਪੰਜਾਬ ਵੱਲ ਪਿੱਠ ਕਰਕੇ ਤੇ ਦਿੱਲੀ ਵੱਲ ਨੂੰ ਮੂੰਹ ਚੌਕ ਕੇ ਵੇਖ ਰਹੇ ਆ ਠੀਕ ਹੈ ਇਹ ਵੀ ਪਤਾ ਲੱਗਿਆ ਕਿ ਭਾਜਪਾ ਦੀਆਂ ਜਿਹੜੀਆਂ ਕੇਂਦਰ ਸਰਕਾਰ ਦੀਆਂ ਜਿਹੜੀਆਂ ਉਹ ਚਾਰ ਪੰਜ ਖੁਫੀਆ ਏਜੰਸੀਆਂ ਪੰਜਾਬ ਦੇ ਚੁਣੇ ਹੋਏ ਵਿਧਾਇਕਾਂ ਦੇ ਸੰਪਰਕ ਦੇ ਵਿੱਚ ਹੈ। ਹਮ ਭਗਵੰਤ ਮਾਨ ਦੀਆਂ ਪਾਵਨ ਅਰੰਧਨ ਘਟਾਈਆਂ ਜਾ ਰਹੀਆਂ। ਹਮ ਹੁਣ ਜਿਵੇਂ ਦੇਖੋ ਕਿ ਵਿੱਤ ਸਕੱਤਰ ਦੋ ਹੋਰ ਲਾਤੇ ਸੀ ਐਮਓ ਦੇ ਵਿੱਚ। ਹਮ ਇੱਕ ਮੁੱਖ ਸਲਾਹਕਾਰ ਜਿਹੜਾ ਹੈਗਾ ਦਿੱਲੀ ਤੋਂ ਉਹ ਹਰਪਾਲ ਚੀਮਾ ਦੇ ਨਾਲ ਲਾ ਦਿੱਤਾ ਗਿਆ। ਹਮ ਭਗਵੰਤ ਮਾਨ ਤੋਂ ਗ੍ਰਹਿ ਮੰਤਰਾਲਾ ਜਿਹੜਾ ਹੈਗਾ ਉਹ ਵਾਪਸ ਲੈ ਜਾਣ ਦੀਆਂ ਖਬਰਾਂ ਵੀ ਆ ਰਹੀਆਂ। ਹਮ ਹੁਣ ਹਰਪਾਲ ਚੀਮਾ ਦੇ ਨਾਲ ਇੱਕ ਵਿੱਤ ਸਕੱਤਰ ਜਾਂ ਇੱਕ ਮੁੱਖ ਸਲਾਹਕਾਰ ਦਿੱਲੀ ਨੇ ਆਪਣਾ ਲਾ ਦੇਣਾ। ਹਮ ਉਹ ਸਾਫ ਇਸ਼ਾਰਾ ਕਰਦੇ ਕਿ ਭਗਵੰਤ ਮਾਨ ਦੀਆਂ ਪਾਵਰਾਂ ਘਟਾਈਆਂ ਜਾ ਰਹੀਆਂ ਇਹ ਵੀ ਖਬਰ ਆ ਰਹੀ ਹੈ ਕਿ ਗ੍ਰਹਿ ਮੰਤਰਾਲਾ ਜਿਵੇਂ ਪਿਛਲੀ ਵਾਰ ਆਪਾਂ ਗੱਲ ਕੀਤੀ ਸੀ ਕਿ ਹੋ ਸਕਦਾ ਕੁੰਵਰ ਬੀਜੇ ਪ੍ਰਤਾਪ ਸਿੰਘ ਨੂੰ ਗ੍ਰਹਿ ਮੰਤਰਾਲਾ ਦਿੱਤਾ ਜਾਵੇ ਜੀ ਵੱਡੀ ਗੱਲ ਜਿਹੜੀ ਹੁੰਦੀ ਹੈ ਕਿ ਕਿਉਂਕਿ ਕਦੇ ਵੀ ਦੇਖੋ ਤੁਸੀਂ ਸਰਕਾਰ ਕੋਈ ਵੀ ਬੰਦੀ ਹੈ ਨਾ ਤਾਂ ਸਟੇਟ ਗਵਰਨਮੈਂਟ ਦੇ ਵਿੱਚ ਗ੍ਰਹਿ ਮੰਤਰਾਲਾ ਲਗਭਗ ਮੁੱਖ ਮੰਤਰੀ ਆਪਣੇ ਕੋਲ ਰੱਖਦਾ ਠੀਕ ਹੈ ਜਦੋਂ ਉਹ ਲੈ ਕੇ ਕਿਸੇ ਹੋਰ ਨੂੰ ਦੇ ਦਿੱਤਾ ਜਾਂਦਾ ਤੇ ਬਰਾਬਰ ਇੱਕ ਦੂਜੀ ਕੋਠੀ ਦੇ ਵਿੱਚ ਸ਼ਰੀਕ ਇੱਕ ਬਰਾਬਰ ਉਪ ਮੁੱਖ ਮੰਤਰੀ ਬਿਠਾ ਦਿੱਤਾ ਜਾਂਦਾ ਤਾਂ ਸਮਝ ਲਓਗੇ ਮੁੱਖ ਮੰਤਰੀ ਦੀਆਂ ਪਾਵਰਾਂ ਖਤਮ ਹੈ ਹਰਾ ਪੰਨ ਜਿਹੜਾ ਉਬਾਸਕ ਜੋ ਜਿਵੇਂ ਕਹਿਣਗੇ ਉਹ ਵੇ ਚੱਲੂਗਾ ਹੁਣ ਤਰਾਸ ਦੀ ਇਸ ਗੱਲ ਦੀ ਹੈ ਕਿ ਇੱਕ ਪਾਸੇ ਜਿਹੜਾ ਹੈਗਾ ਕਿ ਪੰਜਾਬ ਦੇ ਵਿੱਚ ਦੇਖੋ ਤੁਸੀਂ ਕੀ ਚੱਲ ਰਿਹਾ ਜਿਵੇਂ ਸੰਤ ਜਰਨੈਲ ਸਿੰਘ ਪਿੰਡ ਨਾਲ ਦੇ ਪਿੰਡ ਦੀ ਗੱਲ ਕਰ ਲੋ ਰੋਡੇ ਪਿੰਡ ਦੀ ਉਥੋਂ ਕਿੰਨਾ ਰੌਲਾ ਪੈ ਰਿਹਾ ਹਨਾ ਕਿ ਕਹਿੰਦੇ ਵੀ ਇੱਕ ਪ੍ਰਵਾਸੀ ਨੂੰ ਜਿਹੜਾ ਉਹ ਸਰਪੰਚ ਕੈਂਡੀਡੇਟ ਐਲਾਨਿਆਗੇ ਐਲਾਨਿਆ ਕਿਹੜੀ ਪਾਰਟੀ ਨੇ ਹਮ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਬੰਦੇ ਨੇ ਠੀਕ ਹੈ ਵੀ ਸ਼੍ਰੋਮਣੀ ਅਕਾਲੀ ਦਲ ਹੋਣਾ ਦੂਜੇ ਪਾਸੇ ਪੰਜਾਬ ਦੇ ਵਿੱਚ ਪ੍ਰਵਾਸੀ ਨੂੰ ਸਪੋਰਟ ਕਰਨਾ ਜਿਹੜੀਆਂ ਖਬਰਾਂ ਨਿਕਲ ਕੇ ਆ ਰਹੀਆਂ ਚੈਨਲਾਂ ਦੇ ਥਰੂ ਉਹ ਨਿਕਲ ਕੇ ਆ ਰਹੀਆਂ ਕਿ ਉੱਥੇ ਹੋਰ ਵੀ 8-10 ਘਰ ਜਿਹੜੇ ਆ ਉਹ ਐਸਸੀ ਜਾਂ ਬੀਸੀ ਮਤਲਬ ਕਿ ਜਿਹੜੇ ਰਿਜ਼ਰਵ ਕੈਟਾਗਰੀ ਦੇ ਹੈਗੇ ਆ ਠੀਕ ਹੈ ਵਿਚਾਰ ਕਰਨਾ ਪੈਂਦਾ ਸੀ ਅਕਾਲੀ ਦਲ ਦੀ ਚੁੱਪੀ ਜਿਹੜੀ ਹੈ ਉਹ ਮੈਂ ਕਹਿੰਦਾ ਵੀ ਇਸ ਗੱਲ ਤੇ ਜਿਹੜੀ ਆ ਉਹ ਲੋਕਾਂ ਦੀ ਜੋ ਰਏ ਆ ਤੇ ਆਪਣੀ ਵੀ ਹੈ ਕਿ ਇਹ ਗੱਲ ਨਿੰਦਣਯੋਗ ਆ ਆਪਦੇ ਉਹ ਜੋ ਵੀ ਉਹਨਾਂ ਦਾ ਕੋਈ ਵੱਡਾ ਚਿਹਰਾ ਉਸ ਬੰਦੇ ਨੂੰ ਸਪੋਰਟ ਕਰ ਰਿਹਾ ਪਰਵਾਸੀ ਨੂੰ ਠੀਕ ਹੈ ਮੈਂ ਨਹੀਂ ਕਹਿੰਦਾ ਕਿ ਲੋਕਤੰਤਰ ਦੇ ਵਿੱਚ ਲੜਨਾ ਗਲਤ ਹੈ ਪਰ ਜਿਹੜੀਆਂ ਚੀਜ਼ਾਂ ਜਿਨ੍ਹਾਂ ਤੇ ਅਸੀਂ ਗੌਰ ਕਰਨਾ ਬਣਦਾ ਹੈ ਤੇ ਉਹ ਇਹ ਗੱਲ ਕਰਨੀ ਵੀ ਜ਼ਰੂਰੀ ਹੈ ਇਸ ਕਰਕੇ ਅਕਾਲੀ ਦਲ ਨੂੰ ਚਾਹੀਦਾ ਸੁਖਵੀਰ ਸਿੰਘ ਬਾਦਲ ਤਾਂ ਥੋੜਾ ਜਿਹਾ ਉਸ ਬੰਦੇ ਨੂੰ ਆਪਣੇ ਨੂੰ ਕਹਿਣ ਕਿ ਭਈ ਇਸ ਤੋਂ ਪਿੱਛੇ ਹਟ ਤੂੰ ਕਿਉਂਕਿ ਅਕਾਲੀ ਦਲ ਨੂੰ ਬਹੁਤ ਨੁਕਸਾਨ ਹੋਊਗਾ ਇਸ ਗੱਲ ਦਾ ਕਿਉਂਕਿ ਪੰਜਾਬ ਚ ਮੈਂਟੋ ਮੈਡੀ ਮੈਸੇਜ ਚਲਾ ਜਾਂਦਾ ਇਸ ਗੱਲ ਦਾ ਲੋਕਾਂ ਨੂੰ ਤੇ ਲੋਕ ਸਾਡੇ ਜਿਹੜੇ ਜਜ਼ਬਾਤੀ ਹੈ ਗੱਲ ਜਿਹੜੀ ਚੱਲਦੀ ਆਪਣੀ ਭਗਵੰਤ ਸਿੰਘ ਮਾਨ ਬਾਰੇ ਇੱਕ ਕਿਸੇ ਲੇਡੀ ਪਰਸਨ ਨੂੰ ਐਮ ਐਲ ਏ ਨੂੰ ਵਿਧਾਨ ਸਭਾ ਸਪੀਕਰ ਲੈ ਜਾਣ ਦੀਆਂ ਗੱਲਾਂ ਆਉਣ ਲੱਗ ਪਈਆਂ ਠੀਕ ਹੈ ਵੈਸੇ ਇਹ ਵੀ ਨਿਕਲ ਕੇ ਆ ਰਿਹਾ ਕਿ ਅਨਮੋਲ ਗਗਨ ਮਾਨ ਨੂੰ ਹੀ ਫੇਰ ਲਾਇਆ ਜਾ ਸਕਦਾ ਹੁਣ ਦੇਖੋ ਜੇ ਅਨਮੋਲ ਗਗਨ ਮਾਨ ਨੂੰ ਹਟਾਇਆ ਗਿਆ ਸੀ ਤਾਂ ਇਸ ਕਰਕੇ ਹਟਾਇਆ ਗਿਆ ਸੀ ਕਿ ਕਹਿੰਦੇ ਉਹਨਾਂ ਦੇ ਕੱਪੜੇ ਬਹੁਤ ਜ਼ਿਆਦਾ ਸਾਹਮਣੇ ਜਿਹੜੇ ਉਜਾਗਰ ਹੋਣ ਤੇ ਆਏ ਪਏ ਸੀ ਠੀਕ ਹੈ ਜਿਵੇਂ ਪਿਛਲੇ ਇੰਟਰਵਿਊ ਚ ਆਪਾਂ 55 ਕਿੱਲੇ ਜ਼ਮੀਨ ਦੀ ਗੱਲ ਵੀ ਕੀਤੀ ਜਿਹੜੇ ਉਹਨਾਂ ਦੇ ਆਪਣੇ ਇਲਾਕੇ ਦੇ ਲੋਕ ਕਹਿ ਰਹੇ ਖਰੜ ਏਰੀਆ ਦੇ ਲੋਕ ਕਹਿ ਰਹੇ ਆਪਾਂ ਨਹੀਂ ਕਹਿ ਰਹੇ ਆਪਣੇ ਤਾਂ ਕੋਈ ਗੱਲਾਂ ਪਹੁੰਚਦੀਆਂ ਹੁਣ ਜੇ ਉਹ 10 20 ਦਿਨ ਮਹੀਨਾ ਮੰਤਰੀ ਅਹੁਦੇ ਤੋਂ ਪਾਸੇ ਰਹਗੀ ਤੇ ਉਦੋਂ ਬਾਅਦ ਦੇ ਵਿੱਚ ਹੁਣ ਚੱਕ ਕੇ ਵਿਧਾਨ ਸਭਾ ਸਪੀਕਰ ਲਾ ਦਿੱਤਾ ਜਾਂਦਾ ਪਹਿਲੀ ਗੱਲ ਤਾਂ ਇੱਕ ਵਿਧਾਨ ਸਭਾ ਸਪੀਕਰ ਇੱਕ ਬਹੁਤ ਵੱਡਾ ਨੋਲਿਜ ਇੱਕ ਬਹੁਤ ਵੱਡੀ ਜਾਣਕਾਰੀ ਵਾਲੀ ਕੁਰਸੀ ਹੈ ਇੱਕ ਸਿੰਗਰ ਮੇਰਾ ਫੀਲਡ ਹੈ ਇੱਕ ਸਿੰਗਰ ਐਮ ਐਲ ਏ ਬਣ ਗਿਆ ਉਹਨੂੰ ਮੰਤਰੀ ਬਣਾਉਂਦਾ ਠੀਕ ਹੈ ਹੁਣ ਉਹਨੂੰ ਵਿਧਾਨ ਸਭਾ ਸਪੀਕਰ ਲਾ ਦੇਣਾ ਕਿੰਨਾ ਕੁ ਜਾਇਜ ਹੈ ਜੇ ਅਨਮੋਲ ਗਗਨ ਮਾਨ ਨੂੰ ਲਾ ਦਿੱਤਾ ਜਾਂਦਾ ਹੈ ਜੇ ਬਾਕੀ ਛੱਡੋ ਬਲਜਿੰਦਰ ਕੌਰ ਨੂੰ ਲਾ ਦਿੱਤਾ ਜਾਂਦਾ ਹੈ ਜਾਂ ਉਹ ਸਾਹ ਹੋ ਕੇ ਨੂੰ ਲਾ ਦਿੱਤਾ ਜਾਂਦਾ ਉਹ ਗੱਲਾਂ ਵੱਖਰੀਆਂ ਹਨ ਨਰਿੰਦਰ ਕੌਰ ਭਰਾ ਜ ਹੈ ਪਤਾ ਨਹੀਂ ਕਿਹਨੂੰ ਕਿਤੇ ਤੇ ਜਾ ਸਕਦੀ ਹੈ ਪਗਵੰਤ ਸਿੰਘ ਮਾਨ ਜਿਹੜਾ ਮੈਂ ਹੁਣ ਤੱਕ ਜਿਹੜਾ ਚੁੱਪ ਹੈ ਉਹ ਕਹਿੰਦੇ ਵੀ ਉਹ ਚੁੱਪ ਦਾ ਉਹਦਾ ਕਾਰਨ ਹੈ ਇੱਕ ਕਿਉਂਕਿ ਕੇਜਰੀਵਾਲ ਤੇ ਭਗਵੰਤ ਮਾਨ ਦੀ ਜਿਹੜੀ ਪੂਰੀ ਆਪਸ ਦੇ ਵਿੱਚ ਅੰਦਰ ਖਾਤੇ ਆਪਾਂ ਕਹਿੰਦੇ ਸੀਗੇ ਖੜਕ ਚੁੱਕੀ ਹੈ ਠੀਕ ਹੈ ਭਗਵੰਤ ਮਾਨ ਨੇ ਅੱਖਾਂ ਵਿਖਾਉਣੀ ਸ਼ੁਰੂ ਕਰਤੀਆਂ ਕੇਜਰੀਵਾਲ ਨੂੰ ਪੂਰੀਆਂ ਫੋਲੀਆਂ ਸ਼ੁਰੂ ਕਰਤੀਆਂ ਤੇ ਆਪਾਂ ਇਹ ਵੀ ਗੱਲ ਕੀਤੀ ਸੀ ਕਿ ਹੋਰ ਵੀ ਬਾਕੀ ਖਬਰਾਂ ਨਿਕਲਦੀਆਂ ਕਿ ਉਹ ਕੇਂਦਰ ਦਾ ਜਿਹੜਾ ਹੱਥ ਹੈ ਮਿਤ ਸ਼ਾਹ ਹੋਰਾਂ ਦਾ ਉਹ ਪੂਰੀ ਤਰ੍ਹਾਂ ਪਹਿਲਾਂ ਥੋੜਾ ਜਿਹਾ ਸੀ ਹੁਣ ਉਹ ਕਹਿੰਦੇ ਜਦੋਂ ਦਾ ਆਹ ਕੰਮ ਹੋਇਆ ਨਾ ਕਿ ਲਿਆ ਕੇ ਦਿੱਲੀ ਤੋਂ ਵੈਵ ਕੁਮਾਰ ਨੂੰ ਲਾਤਾ ਜਾਂ ਆਪ ਦੇ ਵਿੱਤ ਸਖਤਰ ਲਾਤੇ ਜਾਂ ਵਿੱਤ ਸਲਾਹਕਾਰ ਲਾਤੇ ਜਾਂ ਡਿਪਟੀ ਸੀਐਮ ਬਣਾਉਣ ਦੀਆਂ ਗੱਲਾਂ ਸੋਚ ਲੀਆਂ ਕੇਜਰੀਵਾਲ ਹੋਰਾਂ ਨੇ ਦਿੱਲੀ ਲੌਬੀ ਨੇ ਜਾਂ ਗ੍ਰਹਿ ਮੰਤਰਾਲੇ ਦੇ ਵਿੱਚ ਜਿਹੜਾ ਹੈਗਾ ਉਹ ਗ੍ਰਹਿ ਮੰਤਰਾਲਾ ਕਿਸੇ ਹੋਰ ਐਮਐਲਏ ਨੂੰ ਜਿਵੇਂ ਕੋਵਰ ਵਿਜ ਦੇ ਗਿਆ ਫਿਰ ਮੈਂ ਕਹਣਾ ਕਿਤੇ ਨਾ ਕਿਤੇ ਭਗਵੰਤ ਮਾਨ ਵੀ ਆਪਾਂ ਕਿਹਾ ਸੀ ਨਾ ਕਿ ਇੱਕ ਦੂਜੇ ਹੱਥ ਦੇ ਵਿੱਚ ਵੀ ਲੱਡੂ ਉਹਦੇ ਹੈਗਾ ਉਹ ਕਹਿੰਦੇ ਵੀ ਹੁਣ ਜਿਹੜਾ ਥੋੜਾ ਜਿਹਾ ਹੱਥ ਸੀ ਉਹ ਭਾਜਪਾ ਨੇ ਕੇਂਦਰ ਸਰਕਾਰ ਨੇ ਅਮਿਤ ਸ਼ਾਹ ਹੋਰਾਂ ਨੇ ਪੂਰੇ ਦਾ ਪੂਰਾ ਕਹਿੰਦੇ ਭਗਵੰਤ ਮਾਨ ਦੇ ਸਿਰ ਤੇ ਰੱਖਤਾ ਸਾਡੇ ਵਾਸਤੇ ਦੁੱਖ ਦੀ ਗੱਲ ਇਹ ਹੈ ਕਿ ਇਹਨਾਂ ਨੂੰ ਤਾਂ ਸਿਰ ਤੇ ਹੱਥ ਰੱਖਣ ਵਾਲੇ ਮਿਲ ਜਾਂਦੇ ਜਿਹੜਾ ਲੋਕਾਂ ਨੇ ਸੋਚਿਆ ਸੀ ਕਿ ਯਾਰ ਅਸੀਂ ਨਾ ਕੋਈ ਖਰਚਾ ਕਰਵਾਇਆ ਉਲਟੇ ਲੋਕਾਂ ਨੇ ਫੰਡ ਦਿੱਤੇ ਇਹਨਾਂ ਨੂੰ ਇਲੈਕਸ਼ਨ ਫੰਡ ਦਿੱਤੇ ਲੋਕਾਂ ਨੇ ਘਰਾਂ ਦੇ ਵਿੱਚ ਕਿਸੇ ਨੇ 5000 ਦਿੱਤਾ ਕਿਸੇ ਨੇ 50000 ਦਿੱਤਾ ਕਿਸੇ ਨੇ ਲੱਖ ਦਿੱਤਾ ਕਿਸੇ ਨੇ 10 10 20 ਵੀ ਲੱਖ ਵੀ ਭੇਜਾ ਹੁਣ ਉਹ ਦੇਖੋ ਲੋਕਾਂ ਦਾ ਪੈਸਾ ਦਾ ਜਿਹੜਾ ਹਜਮ ਕਰਨਾ ਸੀ ਕਰ ਹੀ ਲਿਆ ਲੋਕਾਂ ਦੀਆਂ ਉਮੀਦਾਂ ਦਾ ਵੀ ਕਤਲ ਕਰਤਾ ਹੂੰ ਠੀਕ ਹੈ ਪੰਜਾਬ ਦੇ ਲੋਕਾਂ ਦੀਆਂ ਜਿਹੜੀਆਂ ਸਦਰਾਂ ਸੀ ਨਾ ਉਹਨਾਂ ਦਾ ਵੀ ਕਤਲ ਕਰਤਾ ਇਹਨਾਂ ਨੇ ਲੋਕਾਂ ਨੇ ਕੀ ਸੋਚਿਆ ਸੀ ਇਹਨਾਂ ਦੇ ਸਿਰ ਤੇ ਹੱਥ ਰੱਖਣ ਵਾਲਾ ਦਾ ਆ ਗਿਆ ਲੋਕ ਫੇਰ ਲਵਾਰਸ ਛੱਡਦੇ ਢਾਈ ਸਾਲ ਇਹਨਾਂ ਨੇ ਜਿਹੜਾ ਸੀ ਆਪਦੀਆਂ ਚੰਮਦੀਆਂ ਚਲਾ ਕੇ ਲੋਕ ਇੱਕ ਵਾਰੀ ਪੰਜਾਬ ਦੇ ਫੇਰ ਲਵਾਰਸ ਛੱਡਦੇ ਫੇਰ ਇੱਕ ਵਾਰੀ ਸੋਚਣ ਵਾਸਤੇ ਮਜਬੂਰ ਕਰਤਾ ਹੁਣ ਰਵਨੀਤ ਬਿੱਟੂ ਵਰਗੇ ਡੇਂਗਾ ਮਾਰੀ ਜਾਂਦੇ ਛਾਲਾ ਮਾਰੀ ਜਾਂਦੇ ਵੀ ਅਗਲੀ ਸਰਕਾਰ ਜਿਹੜੀ ਭਾਜਪਾ ਦੀ ਹੋਊਗੀ ਕਹਿ ਸਕਦੇ ਬਈ ਉਹ ਬਣਨੀ ਨਹੀਂ ਬਹੁਤ ਮੁਸ਼ਕਲ ਆ ਪੰਜਾਬ ਦੇ ਵਿੱਚ ਭਾਜਪਾ ਦੇ ਪੈਰ ਲੱਗਣੇ ਸਾਰੇ ਦੇ ਜਿਵੇਂ ਉਹ ਕਹਿੰਦੇ ਖੁਸ਼ ਰਿਆਂ ਦੇ ਘਰੇ ਜੋ ਆਗਜਮਨ ਵਾਲਾ ਕੰਮ ਹੈ ਹੂੰ ਫਿਰ ਵੀ ਹਮ ਇੱਕ ਹਾਰਿਆ ਹੋਇਆ ਬੰਦਾ ਜਿਹੜਾ ਸੈਂਟਰ ਦੇ ਵਿੱਚ ਅਗਰੇ ਨੇ ਲੈ ਲਿਆ ਰਾਜ ਮੰਤਰੀ ਉਹਨੂੰ ਠੀਕ ਹੈ ਉਹ ਕਹਿ ਰਿਹਾ ਕਿ ਅਗਲੀ ਜਿਹੜੀ 27 ਦੀ ਸਰਕਾਰ ਆ ਭਾਜਪਾ ਦੀ ਹੈ ਮੇਰੇ ਖਿਆਲ 27 ਤੱਕ ਭਾਜਪਾ ਨੂੰ ਜਾਣ ਦੀ ਲੋੜ ਹੀ ਨਹੀਂ ਪੈਣੀ ਹੂੰ ਜਿਹੜੇ ਹਾਲਾਤ ਭਾਜਪਾ ਹੁਣ ਬਣਾਈ ਜਾਂਦੀ ਹੈ ਪਿੰਡਾਂ ਦੇ ਵਿੱਚ ਆਪਦੇ ਸਰਪੰਚ ਕਿਸੇ ਹੱਦ ਤੱਕ ਠਾਏ ਆ ਹੂੰ ਇੱਕ ਏਰੀਆ ਦੇ ਵਿੱਚ ਇੱਕ ਬਹੁਤ ਵੱਡੀ ਪੇਮੈਂਟ ਵੀ ਕਹਤਾ ਸੀ 900 ਪਾਰਟੀ ਨੇ ਦੇਣੀ ਸੀ ਬੰਦੇ ਕੋਲ ਨਹੀਂ ਹੁੰਦੀ ਐ ਨੀ ਪੇਮੈਂਟ 2-2 ਕਰੋੜ ਰੁਪਈਆ ਹੂੰ ਹੁਣ ਜੇ ਇਹ ਗੱਲਾਂ ਨਿਕਲਦੀ ਕਿ ਭਗਵਾਨ ਤਮਾਨ ਦੇ ਸਿਰ ਤੇ ਭਾਜਪਾ ਦਾ ਹੱਥ ਰੱਖ ਦਿੰਦੀ ਹੈ ਤਾਂ ਹੋ ਸਕਦਾ ਜੜੀਆਂ ਏਜੰਸੀਆਂ ਦੀ ਗੱਲ ਚੱਲਦੀ ਹੈ ਜਿਹੜੀਆਂ ਖੁਫੀਆ ਏਜੰਸੀਆਂ ਚਾਰ ਜਾਂ ਪੰਜ ਟੀਮਾਂ ਪੰਜਾਬ ਦੇ ਵਿੱਚ ਫਿਰਦੀਆਂ ਕੇਂਦਰ ਦੀਆਂ ਭਾਜਪਾ ਦੀਆਂ ਉਹ ਐਮਐਲਏ ਦੇ ਵਿਧਾਇਕਾਂ ਦੇ ਸੰਪਰਕ ਦੇ ਵਿੱਚ ਹੈ ਹੋ ਸਕਦਾ ਕਿ ਇੱਕ ਵੱਡਾ ਜਿਹੜਾ ਖੇਮਾ ਹੈ ਵਿਧਾਇਕਾਂ ਦਾ ਤੇ ਉਹ ਜਦੋਂ ਭਾਜਪਾ ਕੋਲ ਤੁਹਾਨੂੰ ਪਤਾ ਨਾ ਸਾਰੇ ਹਥਿਆਰ ਹੈਗੇ ਭਾਜਪਾ ਕੋਲੇ ਈਡੀ ਹੈਗੀ ਹੈ ਸੀਬੀਆਈ ਹੈਗੀ ਹੈ ਸਾਰੀਆਂ ਚੀਜ਼ਾਂ ਹੈਗੀਆਂ ਮੰਨਦੇ ਨੂੰ ਡਰਾਉਣ ਵਾਸਤੇ ਵੀ ਨਹੀਂ ਤਾਂ ਐ ਕਰਦੇ ਕਿਉਂਕਿ ਕਿਹੜਾ ਸਿਆਸੀ ਲੀਡਰ ਹੈ ਜਿਹੜਾ ਕਰਾਪਸ਼ਨ ਨਹੀਂ ਕਰਦਾ ਹੂੰ ਠੀਕ ਹੈ ਜਦੋਂ ਆਮ ਬੰਦਾ ਉੱਠ ਕੇ ਜਿਹੜਾ ਕਹਿੰਦਾ ਕਿ ਅੱਜ ਤਾਂ ਮੇਰੇ ਕੋਲ ਯਾਰ ਮੈਂ ਕੈਂਡੀਡੇਟ ਦਾ ਮੇਰੇ ਕੋਲ ਤੇਲ ਪਾਉਣ ਨੂੰ ਪੈਸੇ ਹੈ ਨਹੀਂ ਤੇ ਜਦੋਂ ਬਾਅਦ ਦੇ ਵਿੱਚ ਆਉਂਦਾ ਕਿਸੇ ਦੀ 20 ਲੱਖ ਦੀ ਕਈ 50 ਲੱਖ ਦੀ ਕਈ ਦੀ ਕਰੋੜ ਤੇ ਕਰੋੜ ਦੀ ਗੱਡੀ ਆ ਜਾਂਦੀ ਨਾਲ ਦੀ ਨਾਲ ਵੱਡੇ ਵੱਡੇ ਮਹਿਲ ਖੜੇ ਹੋ ਜਾਂਦੇ ਆ ਵੱਡੀਆਂ ਵੱਡੀਆਂ ਪ੍ਰਾਪਰਟੀਆਂ ਖੜੀਆਂ ਹੁੰਦੀਆਂ ਫਿਰ ਉਹ ਹੁਣ ਪਤਾ ਤਾਂ ਹੈਗਾ ਨਾ ਕੇਂਦਰ ਨੂੰ ਸਰ ਸਾਰਿਆਂ ਨੂੰ ਪਤਾ ਇੱਕ ਦੂਜੇ ਦਾ ਸਾਰੇ ਚੋਰ ਹੈ ਚੋਰ ਚੋਰ ਦਾ ਭਾਈ ਉਹ ਸਾਰੇ ਇੱਕ ਦੂਜੇ ਭੇਤ ਜਾਣਦੇ ਮੈਂ ਕਹਿੰਦਾ ਕਿ ਹੋ ਸਕਦਾ ਹੈ ਵੀ ਬਹੁਤ ਵੱਡਾ ਇੱਕ ਵਿਧਾਇਕਾਂ ਦਾ ਖੇਮਾ ਪਟਕੇ ਭਗਵੰਤ ਮਾਨ ਦੇ ਹੱਕ ਦੇ ਵਿੱਚ 92 ਵਿਧਾਇਕ ਭਗਵੰਤ ਮਾਨ ਸਮੇਤ ਇਹਨਾਂ ਕੋਲੇ ਹੋ ਸਕਦਾ ਹੈ ਕਿ ਭਾਜਪਾ ਜਿਹੜਾ ਏਡੀ ਜਾਂ ਸੀਬੀਆਈ ਦਾ ਡਰਾਵਾ ਦੇ ਕੇ ਕਿਉਂਕਿ ਵਿਧਾਇਕ ਚੁੱਪ ਬੈਠੇ ਚਾਹੇ ਮੁੱਖ ਮੰਤਰੀ ਜਹਾਜ ਉੱਡ ਗਏ ਚਾਹੇ ਮੁੱਖ ਮੰਤਰੀ ਮੋਹਾਲੀ ਹਸਪਤਾਲ ਚ ਰਵੇ ਚਾਹੇ ਮੁੱਖ ਮੰਤਰੀ ਭਗਵੰਤ ਮਾਨ ਦਿੱਲੀ ਹਸਪਤਾਲ ਚ ਰਵੇ ਪਰ ਨਹੀਂ ਜਾਣਾ ਦੂਰ ਦੀ ਗੱਲ ਹੈ ਇੱਕ ਅੱਖਰ ਵੀ ਨਹੀਂ ਲਿਖਦੇ ਵਿਧਾਇਕ ਕਿਉਂਕਿ ਕੋਈ ਨਾ ਕੋਈ ਖਿਚੜੀ ਪੱਕ ਰਹੀ ਹੈ ਪੱਕ ਰਹੀ ਹੈ ਸੁਭਾਵਿਕ ਹੀ ਬੰਦਾ ਸੋਚ ਸਕਦਾ ਇਹ ਗੱਲਾਂ ਸੱਥਾਂ ਦੀਆਂ ਇਹ ਆਮ ਲੋਕਾਂ ਦੀਆਂ ਗੱਲਾਂ ਕੋਈ ਖਿਚੜੀ ਪੱਕ ਰਹੀ ਹੈ ਹੋ ਸਕਦਾ ਹੈ ਕਿ ਕੇਜਰੀਵਾਲ ਨੂੰ ਹੈ ਤਾਂ ਸਾਰੇ ਇੱਕੋ ਹੀ ਹੈ ਇਸ ਗੱਲ ਨੂੰ ਆਪਾਂ ਇੱਥੋਂ ਸ਼ੁਰੂ ਕਰਾਂਗੇ ਇੱਕ ਮੈਂ ਹੋਰ ਗੱਲ ਕਰ ਦਿਆਂ ਹੈ ਸਾਰੇ ਇੱਕੋ ਹੈ ਕੇਜਰੀਵਾਲ ਨੂੰ ਪਹਿਲਾਂ ਤਾਂ ਸ਼ਰਾਬ ਘਟਾਲੇ ਦੇ ਵਿੱਚ ਜਮਾਤ ਦੇਣੀ ਨਾ ਜਦੋਂ ਹਰਿਆਣਾ ਇਲੈਕਸ਼ਨ ਆ ਜਾਣਾ ਪਤਾ ਲੱਗ ਜਾਂਦਾ ਕਾਂਗਰਸ ਹੈਵੀ ਆ ਹਰਿਆਣੇ ਦੇ ਵਿੱਚ ਫਿਰ ਨਾਲ ਹੀ ਤਾਂ ਸਰਸੇ ਵਾਲੇ ਨੂੰ ਫਿਰ ਪਰੋਲ ਦੇ ਦੇਣੀ ਜਾਂ ਫਰਲੋ ਦੇ ਦੇਣੀ ਨਾਲ ਹੀ ਕੇਜਰੀਵਾਲ ਨੂੰ ਜਿਹੜਾ ਉਹ ਹਜਮਤ ਦੇ ਦੇਣੀ ਫਿਰ ਉਹਨਾਂ ਨੇ ਆ ਕੇ ਆਪਦਾ ਪ੍ਰਚਾਰ ਕਰਨਾ ਮਤਲਬ ਕਿ ਕਿਸੇ ਹੱਦ ਤੱਕ ਜਿਹੜਾ ਉਹ ਵੋਟ ਬੈਂਕ ਨੂੰ ਖੋਰਾ ਲਾਉਣਾ ਕਮਜ਼ੋਰ ਕਰਨਾ ਕਾਂਗਰਸ ਨੂੰ ਕਮਜ਼ੋਰ ਕਰਨਾ ਕਮਜ਼ੋਰ ਕਰਨਾ ਇਸ ਕਰਕੇ ਜੇ ਤਾਂ ਗੱਲ ਕਰੀਏ ਕੇਜਰੀਵਾਲ ਦੀ ਹੈ ਤਾਂ ਇਹ ਸਾਰੇ ਇੱਕੋ ਹੀ ਉੱਪਰਲੇ ਲੈਵਲ ਤੋਂ ਠੀਕ ਹੈ ਕੇਜਰੀਵਾਲ ਸ਼ਾਇਦ ਪੰਜਾਬ ਦੇ ਵਿੱਚ ਆਏ ਇਸ ਕਰਕੇ ਹੈ ਵੀ ਹੌਲੀ ਹੌਲੀ ਜਿਹੜਾ ਕੇਜਰੀਵਾਲ ਵਾਇਆ ਕੇਜਰੀਵਾਲ ਹੋ ਕੇ ਭਾਜਪਾ ਪੰਜਾਬ ਦੇ ਉੱਤੇ ਜਿਹੜਾ ਆਪਣਾ ਦਬਦਬਾ ਕਾਪਜ ਹੋ ਜੂਗੀ ਦਾ ਕਾਪਜ ਹੋਣਾ ਚਾਹੁੰਦੀ ਆਪਣਾ ਦਬਦਬਾ ਦਬਦਬਾ ਕਾਇਮ ਕਰਨਾ ਚਾਹੁੰਦੀ ਪਰ ਜੇ ਕਿਤੇ ਇਹ ਚੀਜ਼ਾਂ ਹੋ ਜਾਂਦੀਆਂ ਕਿ ਸੀ ਤੇ ਆਪਣਾ ਈਡੀ ਵਗੈਰਾ ਦਾ ਡਰਾਵਾ ਦੇਖ ਕੇ ਜੇ ਵਿਧਾਇਕਾਂ ਦਾ ਵੱਡਾ ਖੇਮਾ ਇੱਕ ਪੱਟ ਕੇ ਭਗਵੰਤ ਮਾਨ ਦੇ ਲਾ ਕੇ ਤੇ ਹੁਣੇ ਜਿਹੜਾ ਉਹ ਭਾਜਪਾ ਜਿਹੜੀ ਹੈ ਇੱਕ ਵੱਖਰੀ ਆਮ ਆਦਮੀ ਪਾਰਟੀ ਪੰਜਾਬ ਬਣਾ ਲੈਂਦੀ ਹੈ ਤਾਂ ਇਹ ਮੰਨ ਲਓ ਕਿ ਬੇਸ਼ੱਕ ਕੱਲ ਨੂੰ ਰੌਲਾ ਪੈ ਜੇ ਪਰਸੋਂ ਪੈ ਜੇ ਭਗਵੰਤ ਮਾਨ ਬਾਗੀ ਹੋ ਜਾਏ ਕੇਜਰੀਵਾਲ ਹੋਣਾ ਤੋਂ ਭਾਜਪਾ ਦੀ ਮੁੱਠੀ ਦੇ ਵਿੱਚ ਆ ਕੇ ਤੇ ਉਹ ਕਹਿੰਦੇ ਵੀ ਲੋਬੀ ਇਹ ਚੁੜਨਾ ਤਾਂ ਨੇਤਾ ਹੀ ਆ ਨਾ ਆਪਣਾ ਅਗੂ ਚੁੜਨਣ ਐਮਐਲਏ ਨੇ ਤੇ ਮੈਂ ਕਹਿੰਦਾ ਕਿ ਹੋ ਸਕਦਾ ਦੁਬਾਰਾ ਭਾਜਪਾ ਦੀ ਕਮਾਂਡ ਦੇ ਹੇਠਾਂ ਆ ਕੇ ਛਤਰੀ ਹੇਠਾਂ ਆ ਕੇ ਤੇ ਇਹ ਜਿਹੜੇ ਕਬੂਤਰ ਆਪਾਂ ਬੜੇ ਸ਼ੌਂਕ ਨਾਲ ਚੁਣ ਤੇ ਹੋ ਸਕਦਾ ਕਬੂਤਰ ਉਹ ਛਤਰੀ ਤੇ ਬੈਠ ਕੇ ਆਖਣ ਵੀ ਹਾਂ ਸਾਡਾ ਤਾਂ ਨੇਤਾ ਫੇਰ ਭਗਵੰਤ ਮਾਨ ਹੀ ਅਸੀਂ ਤਾਂ ਫੇਰ ਆਪਦਾ ਜਿਹੜਾ ਅਗੂ ਭਗਵੰਤ ਮਾਨ ਨੂੰ ਚੁੰਨਦੇ ਆ ਭਗਵੰਤ ਮਾਨ ਇੱਕ ਵਾਰੀ ਫੇਰ ਕੇਜਰੀਵਾਲ ਹੋਰਾਂ ਦੇ ਹੱਥਾਂ ਦੇ ਵਿੱਚੋਂ ਜਿਹੜਾ ਉਹ ਬਾਹਰ ਨਿਕਲ ਕੇ ਤੇ ਭਾਜਪਾ ਦੇ ਹੱਥਾਂ ਜਾ ਕੇ ਦੁਬਾਰਾ ਫੇਰ ਮੁੱਖ ਮੰਤਰੀ ਬਣ ਹੁਣ ਤਾਂ ਮੁੱਖ ਮੰਤਰੀ ਹੈ ਪਰ ਡੰਮੀ ਮੁੱਖ ਮੰਤਰੀ ਰਹਿ ਗਿਆ ਜਦੋਂ ਸਾਰਾ ਕੁਝ ਤਾਂ ਉੱਥੇ ਲਾਗੂ ਕਰਤਾ ਚਾਰਜ ਫੇਰੇ ਗ੍ਰਹਿ ਮੰਤਰਾਲਾ ਖੋਣ ਦੀਆਂ ਤਿਆਰੀਆਂ ਡਿਪਟੀ ਸੀਐਮ ਲਾਉਣ ਦੀਆਂ ਤਿਆਰੀਆਂ ਵਿਧਾਨ ਸਭਾ ਸਪੀਕਰ ਕਹਿੰਦੇ ਬਦਲ ਕੇ ਲਾਉਣ ਦੀਆਂ ਤਿਆਰੀਆਂ ਠੀਕ ਹੈ ਜਦੋਂ ਸਾਰੀਆਂ ਚੀਜ਼ਾਂ ਇਹ ਚੱਲਦੀਆਂ ਨਾ ਤਾਂ ਫਿਰ ਉਹਦੇ ਵਿੱਚ ਇਹ ਬਤਸਕਤਰ ਲਾ ਦੇਣੇ ਮੁੱਖ ਸਲਾਹਕਾਰ ਲਾ ਦੇਣੇ ਮੁੱਖ ਮੰਤਰੀ ਦੇ ਓਐਸਡੀ ਹਟਾ ਦੇਣੇ ਸਲਾਹਕਾਰ ਹਟਾ ਦੇਣੇ ਨੇ ਹੱਥਾ ਤਾਂ ਕਰਤਾ ਠੀਕ ਹੈ ਹੁਣ ਇੱਕ ਚੁੱਪ ਹੈ ਚੁੱਪ ਕੀ ਹੈ ਕਿ ਉਹ ਭਗਵੰਤ ਮਾਨ ਸਾਹਿਬ ਇਹ ਹੀ ਚਾਹੁੰਦਾ ਵੀ ਯਾਰ ਚਲੋ ਕਮੇਟੀ ਕਰਦੇ ਕਰਦੇ ਆ ਗਏ ਐਸ ਪਾਸੇ ਮਿਹਨਤ ਕੀਤੀ ਹੈ ਕਮੇਟੀ ਕਰਦੇ ਕਰਦੇ ਆ ਗਏ 5 ਸਾਲ ਦਾ ਟਾਈਮ ਤਾਂ ਪੂਰਾ ਕਰ ਲਓ ਚਾਹੇ ਕੁਰਸੀ ਦੇ ਵੈਸੇ ਬੈਠ ਕੇ ਕਰ ਲਓ ਸਾਈਨ ਕੋਈ ਮਰਜ਼ੀ ਆਪਾਂ ਨੂੰ ਕਰਵਾ ਕੇ ਲੈ ਜਾ ਆਪਾਂ ਕਰ ਦੇਣੇ ਹੁਣ ਦੁੱਖ ਜਿਹੜਾ ਨਾ ਦੁਖਾਂਤ ਪ ਜਿਵੇਂ ਹੁਣ ਆਪਣੇ ਆਮ ਲੋਕ ਲਿਖ ਦਿੰਦੇ ਆ ਕਿ ਜਿਹੜਾ ਕੁੰਵਰ ਵਿਜੇ ਪ੍ਰਤਾਪ ਹੈ ਵੀ ਉਹ ਕਹਿੰਦੇ ਪੰਜਾਬ ਹਤੈਸ਼ੀ ਹੈ ਉਹ ਉਹ ਮੁੱਦਿਆਂ ਦੀ ਗੱਲ ਕਰਦਾ ਹੈ ਉਹ ਉਹ ਪੀੜ ਦੀ ਗੱਲ ਕਰਦਾ ਹੈ ਦੇਖੋ ਆਪਾਂ ਅੱਗੇ ਵੀ ਗੱਲ ਕਰਦੇ ਹੁੰਨੇ ਆ ਕਿ ਜਿੰਨਾ ਘਰ ਦਾ ਫਿਕਰ ਮਾਲਕ ਨੂੰ ਹੋ ਸਕਦਾ ਨਾ ਉਹਨਾਂ ਗਵਾਂਡੀ ਨੂੰ ਨਹੀਂ ਹੋ ਸਕਦਾ ਹੋ ਸਕਦਾ ਕੁੰਵਰ ਵਿਜੇ ਪ੍ਰਤਾਪ ਦੇ ਦਿਲ ਦੇ ਵਿੱਚ ਕਿਤੇ ਉਹ ਨਾ ਕਿਤੋਂ ਕੋਈ ਦਰਦ ਹੋਵੇ ਪੰਜਾਬ ਵਾਸਤੇ ਪਰ ਜੇ ਆਪਾਂ ਆਖੀਏ ਕਿ ਕੁੰਵਰ ਵਿਜੇ ਪ੍ਰਤਾਪ ਨੂੰ ਕੀ ਗੱਲ ਵੀ ਬਾਕੀ 90 ਹੂੰ ਭਗਵਾਨਤ ਮਾਨ ਨੂੰ ਵੀ ਹਟਾ ਦਿਓ ਹੂੰ ਕੁੰਮਰ ਵਿਜੇ ਪ੍ਰਤਾਪ ਨੂੰ ਵੀ ਸਾਈਡ ਤੇ ਕਰ ਲਓ 90 ਤੁਹਾਡੇ ਕੋਲ ਹੋਰ ਹੈਗੇ 90 ਦੇ ਵਿੱਚੋਂ ਕੋਈ ਤਾਂ ਇਸ ਲੈਕ ਬੈਠਾ ਹੋਣਾ ਜਿਹਨੂੰ ਤੁਸੀਂ ਬਣਾ ਸਕਦੇ ਹੋ ਹੁਣ ਜੇ ਵਿੱਤ ਸਕੱਤਰ ਜਿਹੜੇ ਹੈਗੇ ਆ ਜਾਂ ਮੁੱਖ ਸਲਾਹਕਾਰ ਜਿਹੜੇ ਹੈਗੇ ਆ ਕਿਉਂਕਿ ਵਿੱਤੀ ਜਿਹੜੀ ਸਥਿਤੀ ਹੈ ਨਾ ਪੰਜਾਬ ਦੀ ਉਹ ਬਹੁਤ ਮਾੜੀ ਬਹੁਤ ਡਾਮਾਂਡ ਰੋਲ ਕਰਦੀ ਹੈ ਇਹਨਾਂ ਨੇ 2.5 ਸਾਲਾਂ ਵਿੱਚ ਦੀ ਹੁਣ ਵਿੱਤ ਸਕੱਤਰ ਜਿਹੜੇ ਲਾਉਣੇ ਸੀ ਜਿਵੇਂ ਵਿੱਤ ਸਲਾਹਕਾਰ ਲਾਉਣੇ ਆ ਤੁਸੀਂ ਤੇ ਵਿੱਤ ਸਲਾਹਕਾਰ ਤਾਂ ਪੰਜਾਬ ਦੇ ਵੀ ਇਹੋ ਜਿਹੇ ਬੰਦੇ ਬੈਠੇ ਆ ਜਿਹਨਾਂ ਨੇ ਕੇਂਦਰ ਦੇ ਵਿੱਚ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਦੇ ਵੇਲੇ ਜਿਹੜਾ ਜਿਹੜਾ ਵਿੱਤ ਡਿਪਾਰਟਮੈਂਟ ਹੈ ਉਹ ਸੰਭਾਲ ਕੇ ਰੱਖਿਆ ਉਹਨੇ ਹੂੰ ਹੂੰ ਠੀਕ ਹੈ ਤੇ ਬਹੁਤ ਵਧੀਆ ਢੰਗ ਦੇ ਨਾਲ ਉਹਨੂੰ ਚਲਾਇਆ ਤੇ ਕੀ ਗੱਲ ਵੀ ਜਦੋਂ ਦਿੱਲੀ ਚਲਾ ਕੇ ਕੇਂਦਰ ਦੇ ਵਿੱਚ ਉਹ ਮਨਮੋਹ ਸਿੰਘ ਉਹਨਾਂ ਨੂੰ ਸਲਾਹ ਦੇ ਸਕਦੇ ਐ ਕਿ ਇੱਥੋਂ ਵਿੱਤੀ ਸੰਕਟਾਂ ਐ ਟਾਲਿਆ ਜਾਊਗਾ ਇੱਥੋਂ ਟਾਲਿਆ ਜਾਊਗਾ ਉਹ ਪੰਜਾਬ ਵਾਸਤੇ ਨਹੀਂ ਕਰ ਸਕਦੇ ਉਹ ਨਹੀਂ ਦਿਸਦੇ ਇਹਨਾਂ ਨੂੰ ਕਿਉਂਕਿ ਇਹਨਾਂ ਨੇ ਤਾਂ ਆਪ ਉਥੋਂ ਜਗENDER ਯਾਦਵ ਵਰਗੇ ਜਿਹੜੇ ਸੀਗੇ ਜਾਂ ਕੁਮਾਰ ਵਿਸ਼ਵਾਸ ਵਰਗੇ ਜਿਹੜੇ ਬੰਦੇ ਲੱਗਦਾ ਸੀ ਜਿਹੜੇ ਬੰਦੇ ਸਾਨੂੰ ਲੱਗਦਾ ਕਿ ਯਾਰ ਇਹ ਸਾਨੂੰ ਲੀਡ ਕਰ ਜਾਣਗੇ ਉਹ ਸਾਈਡ ਤੇ ਕਰਤੇ ਪੰਜਾਬ ਦੇ ਵਿੱਚੋਂ ਭਗਵੰਤ ਮਾਨ ਨੇ ਕਰਤੇ ਹੀ ਸਾਈਡ ਤੇ ਖੜੇ ਯਾਰਗੇ ਹੂੰ ਕਿੰਨੇ ਬੰਦੇ ਕੀਤੇ ਸੀ ਇੱਥੇ ਠੱਬੀ ਲਾਉਣ ਦਾ ਕੰਮ ਚੱਲਦਾ ਨੁਕਸਾਨ ਪੰਜਾਬ ਦਾ ਮੈਂ ਕਹਿੰਦਾ ਕਿ ਇੱਕ ਤਾਂ ਆਪ ਦਿੱਲੀ ਇਲੈਕਸ਼ਨ ਦੀ ਗੱਲ ਪਹਿਲਾਂ ਵੀ ਕੀਤੀ ਸੀ ਵੀ ਇਹਨਾਂ ਦਾ ਟੀਚਾ ਇਹ ਹੈ ਵੀ ਕਿਹੜੇ ਤਰੀਕੇ ਪੰਜਾਬ ਜੋ ਪੈਸਾ ਲਿਜਾ ਕੇ ਦਿੱਲੀ ਲਾਇਆ ਜਾਵੇ ਕਿਉਂਕਿ ਹੁਣ ਆਮਦੀ ਮੇ ਪਾਰਟੀ ਨੂੰ ਇਹ ਤੁਸੀਂ ਭੁੱਲ ਜੋ ਕਿ ਕੋਈ ਐਨ ਆਰ ਆਈ ਜਾਂ ਕੋਈ ਆਮ ਸਿੰਪਲ ਬੰਦਾ ਇਲੈਕਸ਼ਨ ਫੰਡ ਦੇਊਗਾ ਨਹੀਂ ਦਿੰਦਾ ਠੀਕ ਹੈ ਅੱਜ ਦੇਖੋ ਪੰਚਾਇਤੀ ਇਲੈਕਸ਼ਨ ਦੇ ਵਿੱਚ ਕਿੰਨੇ ਕਿੰਨੇ ਧੱਕੇ ਕੀਤੇ ਗਏ ਕਾਦੇ ਵਾਸਤੇ ਕੀਤੇ ਗਏ ਹੁਣ ਅੱਜ ਅੱਜ ਦੀ ਖਬਰ ਹੈ ਕਿ ਗਿੱਦੜਪਾਹਾ ਦੇ ਵਿੱਚ ਇੰਨਾ ਰੌਲਾ ਪਿਆ ਤੱਕੇ ਦਾ ਆਮ ਆਦਮੀ ਪਾਰਟੀ ਦੇ ਦਾ ਕਿ ਉੱਥੇ ਅੱਜ ਜਿਹੜਾ ਉਹ 14 ਪਿੰਡਾਂ ਦੇ ਵਿੱਚ ਜਿਹੜਾ ਪੰਚਾਇਤੀ ਇਲੈਕਸ਼ਨ ਨੂੰ ਰੱਦ ਕਰ ਦਿੱਤਾ ਗਿਆ ਪਹਿਲਾਂ ਵੀ 2 250 ਜਿਹੜੀ ਕੰਪਲੇਂਟ ਉਥੇ ਮਾਨਯੋਗ ਹਾਈ ਕੋਰਟ ਕੋਲ ਗਈ ਪਈ ਹੈ ਉੱਥੇ ਵੀ ਜਿਹੜੇ ਉਹ ਇਲੈਕਸ਼ਨ ਜਿਹੜੇ ਉਹ ਡੇਟਾ ਬਦਲ ਲਈਆਂ ਮੈਂ ਕਹਿੰਨੇ ਵੀ ਜਿਹੜੀਆਂ ਇਹ ਚੀਜ਼ਾਂ ਚੱਲੀ ਜਾਂਦੀਆਂ ਨੇ ਇਹ ਸ਼ੋਅ ਕਰਦੀਆਂ ਇਸ ਗੱਲ ਨੂੰ ਕਿ ਆਮ ਆਦਮੀ ਪਾਰਟੀ 2.5 ਸਾਲਾਂ ਦੇ ਵਿੱਚ ਆਪਦਾ ਵਕਾਰ ਆਧਾਰ ਜਿਹੜਾ ਉਹ ਗਵਾ ਨਹੀਂ ਚੁੱਕੀ ਉਹ ਖਤਮ ਕਰ ਚੁੱਕੀ ਲੋਕਾਂ ਦੇ ਦਿਲਾਂ ਦੇ ਵਿੱਚ ਗਿੱਦੜਪਾਹ ਏਰੀਆ ਦੇ ਲੋਕ ਦੇਖੋ ਸ਼ਰਿਆ ਮੋਲ ਰਹੇ ਆਮ ਲੋਕ ਉਹ ਕਹਿੰਦੇ ਵੀ ਅਸੀਂ ਇਹ ਵੋਟਾਂ ਜਿਹੜੀਆਂ ਉਹ ਤਰਸ ਦੇ ਆਧਾਰ ਤੇ ਪਾਉਣੀਆਂ ਸੀ ਕਿ ਯਾਰ ਵਧੀਆ ਬੰਦਾ ਸਾਡੇ ਇਲਾਕੇ ਦਾ ਦੋ ਵਾਰੀ ਹਾਰ ਗਿਆ ਐਤਕੀ ਹਰਾਉਣਾ ਨਹੀਂ ਜੇ ਅਕਾਲੀ ਦਲ ਦੇ ਵਿੱਚ ਰਹਿੰਦਾ ਤਾਂ ਉਹ ਜਿਤਾ ਦਿੰਦੇ ਅਕਾਲੀ ਦਲ ਤੋਂ ਭੱਜ ਕੇ ਆਜ਼ਾਦ ਉਹ ਖੜਾ ਹੋ ਜਾਂਦਾ ਸ਼ਾਇਦ ਉਹ ਜਿਤਾ ਦਿੰਦੇ ਪਰ ਜਿਹੜੇ ਤੱਕੀ ਉੱਥੇ ਹੁਣ ਪੰਚਾਇਤੀ ਇਲੈਕਸ਼ਨ ਦੇ ਵਿੱਚ ਡਿੰਪੀ ਢੱਲੋਂ ਨੇ ਕਰਤੇ ਲੋਕ ਕਹਿੰਦੇ ਵੀ ਹੁਣ ਤਾਂ ਅਸੀਂ ਪਿੰਡਾਂ ਵਿੱਚ ਦੀ ਬੱਸਾਂ ਵੀ ਲੰਘਣ ਦੇਣੀਆਂ ਨਾ ਠੀਕ ਹੈ ਹੁਣ ਮੈਨੂੰ ਨਹੀਂ ਲੱਗਦਾ ਕਿ ਆਮ ਆਦਮੀ ਪਾਰਟੀ ਬੇਸ਼ੱਕ ਡਿੰਪੀ ਢੱਲੋਂ ਅਰਵਿਦ ਕੇਜਰੀਵਾਲ ਨੂੰ ਮਿਲ ਲਿਆ ਡਿੰਪੀਟ ਨੂੰ ਲੱਗਦਾ ਹੋਊ ਕਿ ਤਨਾ ਕਿਤੇ ਕਿ ਮੈਨੂੰ ਵੱਡੇ ਅਹੁਦੇ ਤਰੀਕੇ ਤੇ ਦਿੱਤੀ ਜਾ ਸਕਦੀ ਹੈ 2.5 ਸਾਲ ਪਹਿਲੇ ਪਰ ਮੈਨੂੰ ਨਹੀਂ ਲੱਗਦਾ ਕਿ ਉਹ ਜੋੜ-ਟੋੜ ਵਾਲਾ ਬਾਣੀ ਹੈ ਤੇ ਮੈਨੂੰ ਨਹੀਂ ਲੱਗਦਾ ਕਿ ਅਰਵਿੰਦ ਕੇਜਰੀਵਾਲ ਤੇ ਉਹ ਅਰਵਿੰਦ ਕੇਜਰੀਵਾਲ ਡਿੰਪੀ ਢੱਲੋ ਦੇ ਕੋ ਦਾ ਖੇਡਣ ਦੀ ਕੋਸ਼ਿਸ਼ ਕਰੂਗਾ ਉਹ ਤਾਂ ਲਮਕ ਗਿਆ ਕੰਮ ਹੁਣ ਗੱਲ ਉਥੇ ਭਗਵੰਤ ਮਾਨ ਤੇ ਵੀ ਜਦੋਂ ਸਾਰਾ ਕੁਝ ਹੋ ਹੀ ਜਾਣਾ ਤਾਂ ਫਿਰ ਕਿਉਂ ਨਾ ਭਗਵੰਤ ਮਾਨ ਨੇ ਇਹ ਗੱਲਾਂ ਕਿ ਅੱਜ ਤਾਂ ਹੋਈਆਂ ਨਹੀਂ ਇਹ ਗੱਲਾਂ ਤਾਰਾ ਜੀ ਹੋ ਸਕਦਾ ਸਾਲ ਡੇਢ ਸਾਲ ਜਾਂ ਸਰਕਾਰ ਬਣ ਤੋਂ 6 ਮਹੀਨੇ ਬਾਅਦ ਹੀ ਕਿਤੇ ਮਾੜੀ-ਮੋਟੀ ਜਿਹੜੀ ਖਟਾਸ ਹੋ ਬਣਨੀ ਸ਼ੁਰੂ ਹੋ ਗਈ ਹੋਵੇ ਆਪਸ ਦੇ ਵਿੱਚ ਜੇ ਬਣਨੀ ਸ਼ੁਰੂ ਹੋ ਗਈ ਸੀ ਤਾਂ ਭਗਵੰਤ ਮਾਨ ਨੂੰ ਨਹੀਂ ਚਾਹੀਦਾ ਸੀ ਕਿ ਉਸੇ ਸਮੇਂ ਆਪਦਾ ਪੈਰ ਇੱਕ ਹੌਲੀ ਹੌਲੀ ਪਛਾਹ ਪਟ ਕੇ ਕੇਜਰੀਵਾਲਨ ਪਾਰਟੀ ਦਿੱਲੀ ਵਾਣ ਦਾ ਕੰਮ ਹੀ ਨਹੀਂ ਕੋਈ ਪੰਜਾਬ ਆ ਕੇ ਕੀ ਕੰਮ ਆ ਕੇ ਦਿੱਲੀ ਵਾਲੇ ਆ ਕੇ ਇੱਥੇ ਆਪਦੀਆਂ ਟੀਮਾਂ ਲਾਉਣ ਆਪਦੇ ਬੈਥ ਉਸਕੱਤਰ ਲਾਉਣ ਆਪਦੇ ਸਲਾਹ ਕਰ ਲਾਉਣ ਪੰਜਾਬ 'ਚ ਬਹੁਤ ਕੁਝ ਲਾ ਲੋ ਉਹਨਾਂ ਨੂੰ ਜਿ ਲਾਉਣ ਤੁਸੀਂ ਪਰ ਪੰਜਾਬ ਵਾਲੇ ਤਾਂ ਆਪ ਗੂੰਗੇ ਬੋਲੇ ਬਣੇ ਬੈਠੇ ਮੋਟ ਛੋਲੇ ਪਾਏ ਘੁੰਗਣੀਆਂ ਪਾਈਆਂ ਪਤਨੀ ਜੀ ਜੀਬਾ ਨੂੰ ਗੰਡ ਆਈ ਇਹ ਇਹ ਤਾਂ ਆਪ ਲੋਕ ਘਰੇ ਬੈਠ ਕੇ ਗਾਲਾਂ ਕੱਢਦੇ ਉਹਨਾਂ ਨੂੰ ਸੱਥਾਂ 'ਚ ਬੈਠ ਕੇ ਗਾਲਾਂ ਕੱਢਦੇ ਉਹਨਾਂ ਨੂੰ ਕਿਹਨਾਂ ਦੇ ਜਲੂਸ ਕੱਢਦਾ ਮੇਰੇ ਖਿਆਲ ਦੇ ਵਿੱਚ ਜੋ ਚੱਲ ਰਿਹਾ ਨਾ ਇਹਦੇ ਮੁਤਾਬਕ ਜਿਵੇਂ ਇੱਕ ਗੱਲ ਹੋਰ ਨਿਕਲ ਕੇ ਆਈ ਹੈ ਮੈਂ ਪਿਛਲੀ ਇੰਟਰਵਿਊ ਤੁਹਾਡੇ ਨਾਲ ਗੱਲ ਕੀਤੀ ਸੀ ਕਿ ਕਹਿੰਦੇ ਮੋਹਨ ਭਗਵਤ ਜਿਹੜਾ ਆਰਐਸਐਸ ਦਾ ਹੂੰ ਉਹ ਸਤੰਬਰ ਦੇ ਲਾਸਟ ਵੀਕ ਹੂੰ ਲਾਸਟ ਹਫਤੇ ਅਖੀਰਲੇ ਹਫਤੇ ਜਲੰਧਰ ਆਇਆ ਸੀ ਜਲੰਧਰ ਆ ਕਿਉਂ ਨੇ ਕੁਮਰ ਵਿਜੇ ਪ੍ਰਤਾਪ ਨਾਲ ਦੋ ਮੀਟਿੰਗਾਂ ਕੀਤੀਆਂ ਉਸ ਤੋਂ ਸવાય ਗੱਲ ਇਹ ਨਿਕਲ ਕੇ ਆ ਗੁਰਿੰਦਰ ਢਿੱਲੋਂ ਡੇਰਾ ਬਿਆਸ ਦਾ ਮੁਖੀ ਕਹਿੰਦੇ ਵੀ ਉਹਦੇ ਨਾਲ ਵੀ ਡੇਰੇ ਜਾ ਕੇ ਮੀਟਿੰਗ ਮੋਹਨ ਭਾਗਵਤ ਨੇ ਕੀਤੀ ਸੀ ਜੋ ਖਬਰਾਂ ਨਿਕਲ ਕੇ ਆ ਰਹੀਆਂ ਸੀ ਜੇ ਉਹਦੇ ਨਾਲ ਮੀਟਿੰਗ ਕੀਤੀ ਸੀ ਉੱਥੋਂ ਤੱਕ ਗੱਲ ਸੀਮਤ ਰਹਿ ਜਾਂਦੀ ਤਾਂ ਉਹ ਗੱਲ ਹੋਰ ਸੀ ਚਲੋ ਮੀਟਿੰਗ ਕੀਤੀ ਕਿਉਂਕਿ ਗੁਰਿੰਦਰ ਢਿੱਲੋਂ ਜਿਹੜਾ ਮੁਖੀ ਹੈ ਡੇਰਾ ਬਿਆਸ ਦਾ ਉਹ ਤੁਹਾਨੂੰ ਪਤਾ ਵੀ ਦਿੱਲੀ ਜਾ ਕੇ ਸਮੇਂ-ਸਮੇਂ ਤੇ ਕਦੇ ਨਰਿੰਦਰ ਮੋਦੀ ਨੂੰ ਕਦੇ ਅਮਿਤ ਸ਼ਾਹ ਨੂੰ ਕਦੇ ਹੋਰ ਵੱਡੇ ਆਗੂ ਨੂੰ ਭਾਜਪਾ ਦੇ ਨੂੰ ਜਾ ਕੇ ਮਿਲਦਾ ਹੁਣ ਜੇ ਮੋਹਨ ਭਾਗਵਤ ਮਿਲ ਕੇ ਜਾਂਦਾ ਓਨੂੰ ਮਿਲਣ ਤੋਂ ਬਾਅਦ ਹੋਰ ਖਬਰ ਨਿਕਲੀਆਂ ਉਹ ਇਹ ਨਿਕਲੀਆਂ ਕਿ ਕਹਿੰਦੇ ਵੀ ਕਈ ਵੇਰੀ ਰਾਤ ਦੇ ਟਾਈਮ ਗੁਰਿੰਦਰ ਢਿੱਲੋਂ ਨੂੰ ਡੇਰਾ ਬਿਆਸ ਦੇ ਮੁਖੀ ਨੂੰ ਹਰਮੰਦਰ ਸਾਹਿਬ ਦੇਖਿਆ ਗਿਆ ਬਹੁਤ ਘੱਟ ਲੋਕਾਂ ਦੇ ਨਾਲ ਹੂੰ ਕਹਿੰਦੇ ਸਵਾਲ ਕਰਨ ਵਾਲੇ ਨੇ ਸਵਾਲ ਕੀਤਾ ਕਿ ਬਾਬਾ ਜੀ ਤੁਹਾਡੇ ਕੋਲ ਕਰੋੜਾਂ ਤੁਹਾਡੇ ਜਿਹੜੇ ਉਹ ਸੇਵਕ ਹੈ ਆਪ ਆਜ ਉਹ ਪਾਸਾ ਤੁਹਾਡੇ ਤੁਸੀਂ ਬਹੁਤ ਥੋੜੇ ਲੋਕਾਂ ਦੇ ਨਾਲ ਵੀ ਤੁਹਾਨੂੰ ਦੇਖਿਆ ਤੁਸੀਂ ਆਉਂਦੇ ਹੋ ਕਹਦੇ ਗੁਰਿੰਦਰ ਢਿੱਲੋਂ ਨੇ ਕਿਹਾ ਕਿ ਮੈਨੂੰ ਕੈਂਸਰ ਦੀ ਪ੍ਰੋਬਲਮ ਹੈ ਤੇ ਫਿਰ ਮੈਂ ਨਿਮਾਣਾ ਹੋ ਕੇ ਇੱਥੇ ਅਰਦਾਸ ਬੇਨਤੀ ਕਰਨ ਆਸਤੇ ਆਉਣਾ ਪਰ ਹੁਣ ਉਹਦੇ ਮੈਨੇ ਵੀ ਖਬਰਾਂ ਹੋਰ ਨਿਕਲ ਕੇ ਆ ਰਹੀਆਂ ਨਿਕਲ ਕੇ ਆ ਰਹੀਆਂ ਕਹਿੰਦੇ ਕਿ ਹੋ ਸਕਦਾ ਹੈ ਗੁਰਿੰਦਰ ਢਿੱਲੋਂ ਨੇ ਜਿਵੇਂ ਆਪਦਾ ਉਤਰਾਧਿਕਾਰੀ ਬਣਾਤਾ ਆਪ ਜਿਹੜਾ ਉਹ 메ਨ ਗੱਡੀ ਛੱਡਤੀ ਕਹਿੰਦੇ ਹੋ ਸਕਦਾ ਗੁਰਿੰਦਰ ਢਿੱਲੋਂ ਵਾਲੇ ਦਿਨਾਂ ਦੇ ਵਿੱਚ ਅਮਰਤ ਸ਼ਾਕੇ ਸਿੰਘ ਸਜੇ ਕਿ ਮੈਂ ਯਾਰ ਮੈਂ ਤਾਂ ਗੁਰੂ ਵਾਲਾ ਬਣ ਗਿਆ ਮੈਂ ਤਾਂ ਐਸੀ ਕਰਕੇ ਗੱਡੀ ਛੱਡੀ ਸੀ ਤੇ ਕਹਿੰਦੇ ਗੁਰੂ ਵਾਲਾ ਬਣਾਉਣ ਤੋਂ ਬਾਅਦ ਹੋ ਸਕਦਾ ਹੈ ਹੋ ਸਕਦਾ ਜਿਹੜੀ ਖਬਰਾਂ ਵੀ ਗਰੰਦਾ ਢਿੱਲੋਂ ਨੂੰ ਭਾਜਪਾ ਤੇ ਆਰਐਸਐਸ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸ਼੍ਰੀ ਹਕਾਲਤਾ ਸਿੰਘ ਤੇ ਪ੍ਰਧਾਨ ਲਾਉਣ ਦੀ ਕੋਸ਼ਿਸ਼ ਕਰੇ। ਹਮਤਲਬ ਕਿ ਆਰਐਸਐਸ ਤੇ ਭਾਜਪਾ ਜਿਹੜੀ ਹੈ ਨਾ ਉਹ ਮਤਲਬ ਪੰਜਾਬ ਦੇ ਵਿੱਚ ਨਹੀਂ ਕੱਲਾ ਸਿੱਖ ਧਰਮ ਦੇ ਵਿੱਚ ਵੀ ਸਿੱਧਾ ਕੁਸਪੈਟ ਕਰਨ ਦੀ ਕੋਸ਼ਿਸ਼ ਦੇ ਵਿੱਚ ਹੈ। ਤੇ ਇੱਥੇ ਆ ਕੇ ਫਿਰ ਉਹ ਗੱਲਾਂ ਭਾਵਨਾਵਾਂ ਜਿਹੜੀਆਂ ਉੱਥੇ ਜੁੜ ਜਾਂਦੀਆਂ। ਵੀ ਬੰਦਾ ਸੋਚਦਾ ਕਿ ਆ ਠੀਕ ਹੈ ਤੁਸੀਂ ਰਾਜਨੀਤੀ ਕਰੋ ਜਿੰਨੀ ਕਰਨੀ ਹੈ। ਪਰ ਸਾਡੇ ਨਿੱਜੀ ਮਾਮਲਿਆਂ ਦੇ ਵਿੱਚ ਦਖਲ ਦੇਣਾ ਹੋ ਸਕਦਾ ਇਹ ਗੱਲ ਝੂਠ ਹੋਵੇ ਹੋ ਸਕਦਾ ਨਹੀਂ ਮੈਂ ਤਾਂ ਕਿਹਨਾਂ ਅਰਦਾਸ ਕਰਦਾ ਕਿ ਝੂਠ ਹੋਵੇ ਇਹ ਗੱਲਾਂ ਹੋਣਗੀਆਂ ਤਾਂ ਫਿਰ ਇੱਕ ਵਾਰ ਫੇਰ ਜਿਹੜਾ ਪਤਾ ਨਹੀਂ ਵੀ ਪੰਜਾਬ ਨੂੰ ਕਿਹੜੇ ਦਿਨ ਇਹ ਲੋਕ ਵਿਖਾ ਦੇਣ ਠੀਕ ਹੈ ਇਸ ਕਰਕੇ ਹੁਣ ਜਿਹੜਾ ਜਿਹੜਾ ਢਾਈ ਸਾਲ ਰਹਿੰਦੇ ਨੇ ਆਪਾਂ ਹਰ ਵਾਰੀ ਗੱਲ ਕਰਦੇ ਹੁੰਦੇ ਹਾਂ ਹੱਕ ਬਣਦਾ ਹੈ ਕਿ ਦਿੱਲੀ ਵਾਲੇ ਨੂੰ ਸਿੱਧਾ ਲਲਕਾਰ ਕੇ ਆਪਣੇ ਤਰੀਕੇ ਨਾਲ ਕਿਉਂਕਿ ਬਿਊਰੋਕਰੇਸੀ ਨੇ ਚਲਾਉਣਾ ਠੀਕ ਹੈ ਭਗਵੰਤ ਮਾਨ ਨੇ ਇਕੱਲੇ ਨਹੀਂ ਚਲਾਉਣਾ ਵੀ ਉਹਨੂੰ ਉਹਨੂੰ ਹਿਸਾਬ ਨਹੀਂ ਹੈਗਾ ਬਿਊਰੋਕ੍ਰੇਸੀ ਨਾਲ ਜਿਹੜਾ ਹੈਗਾ ਨਾ ਉਹ ਥੋੜਾ ਆਪਦੀ ਸੈਟਿੰਗ ਚੰਗੀ ਬਣਾ ਕੇ ਨਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਪੰਜਾਬ ਨੂੰ ਬਾਕੀ ਢਾਈ ਸਾਰ ਰਹਿੰਦੇ ਕਹਿੰਦੇ ਵੀ ਚੰਗੇ ਤਰੀਕੇ ਨਾਲ ਚਲਾਉਣ ਦੀ ਕੋਸ਼ਿਸ਼ ਕਰਨ ਕਿਉਂਕਿ ਇਹ ਵੀ ਸੁਣਨ ਨੂੰ ਆ ਰਿਹਾ ਵੀ ਜੇ ਭਗਵੰਤ ਮਾਨ ਨੂੰ ਸਾਈਡ ਤੇ ਕਰ ਦਿੱਤਾ ਜਾਂਦਾ ਸਾਈਡ ਤੇ ਹੀ ਹੈ ਜਦੋਂ ਸਾਰਾ ਕੁਝ ਆਪ ਦਾ ਲਾਤਾ ਸਾਈਡ ਤੇ ਤਾਂ ਹੈ ਬਸ ਇਹ ਨਹੀਂ ਕਹਿਆ ਕਿ ਤੁਸੀਂ ਅਸਤੀਫਾ ਦੇ ਦਿਓ ਹੁਣ ਅਸਤੀਫਾ ਨਹੀਂ ਲਿਆ ਹੂੰ ਉਪ ਮੁੱਖ ਮੰਤਰੀ ਲਾਦ ਦੇਣਾ ਮੁੱਖ ਮੰਤਰੀਆਂ ਪਾਵਾਂ ਆਟੋਮੈਟਿਕਲੀ ਘਟ ਜਾਣੀ ਹੈ ਹੂੰ ਠੀਕ ਹੈ ਜੇ ਮੁੱਖ ਮੰਤਰੀ ਦੇ ਸਾਈਨ ਨਹੀਂ ਹੋਏ ਉਪ ਮੁੱਖ ਮੰਤਰੀ ਦੇ ਕਰਾ ਲਓ ਕੋਈ ਗੱਲ ਨਹੀਂ ਠੀਕ ਹੈ ਜਦੋਂ ਇਹ ਚੀਜ਼ਾਂ ਹੋਣ ਗਈਆਂ ਤਾਂ ਫਿਰ ਮੇਰੇ ਖਿਆਲ ਦੇ ਵਿੱਚ ਲਗਦਾ ਨਹੀਂ ਤੁਹਾਨੂੰ ਵੀ ਇਦਾਂ ਚੁੱਪ ਕਰਕੇ ਢਾਈ ਸਾਲ ਹੋਰ ਕੱਢਦੇ ਨੇ ਤੇ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਇਹ ਭਗਵੰਤ ਮਾਨ ਦੀ ਚੁੱਪ ਕਰੂਗੀ ਠੀਕ ਹੈ ਜਾਂ ਇਹ ਦੇਖ ਲੈਣਾ ਕਿ ਯਾਰ ਕੋਈ ਗੱਲ ਨਹੀਂ ਆਮ ਆਦਮੀ ਪਾਰਟੀ ਛੱਡ ਦੇਾਂਗੇ ਭਾਜਪਾ ਦਾ ਲੜ ਫੜ ਲਾਂਗੇ ਫਿਰ ਤਾਂ ਕੱਲਾ ਆਪਦਾ ਘਰ ਬਚਾਉਣ ਵਾਲੀ ਤਾਂ ਆਪਦੀ ਕੁਰਸੀ ਬਚਾਉਣ ਵਾਲੀ ਗੱਲ ਹੋ ਗਈ ਤੇ ਗੱਲ ਤਾਂ ਪੰਜਾਬ ਬਚਾਉਣ ਦੀ ਹੋਈ ਸੀ ਨਾ ਕਿ ਤੁਸੀਂ ਮੁੱਖ ਮੰਤਰੀ ਨੂੰ ਵੀ ਵੇਖੋਗੇ ਵੀ ਆਪਦਾ ਸਿਲੰਡਰ ਵਾਲੀ ਲੈਂਚ ਲੱਗਿਆ ਹੋਊਗਾ ਆਪਦੇ ਸੌਦੇ ਕਰਿਆਨੇ ਗਰੋਸਰੀ ਵਾਲੀ ਲੈਂਚ ਲੱਗਿਆ ਹੋਊਗਾ ਸਿਕਿਉਰਟੀਆਂ ਨਹੀਂ ਹੋਣਗੀਆਂ ਆ ਨਹੀਂ ਹੋਊਗਾ ਇਸ ਤਰੀਕੇ ਦੇ ਨਾਲ ਤਾਂ ਜੇ ਆ ਚੀਜ਼ਾਂ ਬਣਦੀਆਂ ਜਾਣਗੀਆਂ ਤਾਂ ਇੱਕ ਵਾਰੀ ਤੁਹਾਨੂੰ ਲੱਗਦਾ ਨਹੀਂ ਵੀ ਫੇਰ ਉਹ ਚੀਜ਼ਾਂ ਜਿਹੜੀਆਂ ਗੁੰਡਾਗਰਦੀ ਐ ਜਿਹੜੀ ਆਪਸ ਦੇ ਵਿੱਚ ਖਿੱਚ ਤੂ ਐ ਸਿਆਸੀ ਲੋਕਾਂ ਦੀ ਉਹ ਵੱਧ ਹੀ ਨਹੀਂ ਜਾਂਦੀ ਜੋ ਵੱਧ ਹੀ ਜਾਂਦੀ ਫਿਰ ਪੰਜਾਬ ਦੇ ਲੋਕ ਕਿਧਰ ਨੂੰ ਜਾਣਗੇ ਇਸ ਕਰਕੇ ਮੈਂ ਕਹਿੰਨਾ ਕਿ ਵਿਚਾਰ ਕਰਨਾ ਬਣਦਾ ਹੈ ਖਬਰਾਂ ਜਿਹੜੀਆਂ ਹੈਗੀਆਂ ਬੇਸ਼ੱਕ ਆਪਾਂ ਕਰੀਏ ਬੇਸ਼ੱਕ ਕੋਈ ਹੋਰ ਕਰੇ ਚਾਹੇ ਛੋਟਾ ਚੈਨਲ ਕਰੇ ਵੱਡਾ ਚੈਨਲ ਕਰੇ ਗੱਲ ਜਿਹੜੀ ਐ ਉਹ ਕਿਸੇ ਨਾ ਕਿਸੇ ਜਰੀਏ ਇੱਥੋਂ ਆਪਣੇ ਤੋਂ ਸ਼ੁਰੂ ਹੋ ਕੇ ਸਰਕਾਰ ਤੱਕ ਪਹੁੰਚਦੀ ਪਹੁੰਚਦੀ ਐ ਇੰਟੈਲੀਜੈਂਸੀ ਕੋਲ ਵੀ ਪਹੁੰਚਦੀ ਐ ਠੀਕ ਐ ਸਹੀ ਐ ਕੇਂਦਰ ਕੋਲ ਵੀ ਪਹੁੰਚਦੀ ਹੈ ਤੇ ਮੈਂ ਕਹਿੰਨਾ ਕਿ ਇਹਨਾਂ ਚੀਜ਼ਾਂ ਤੇ ਵਿਚਾਰ ਕਰਨਾ ਬਣਦਾ ਕਿ ਸਟੇਟਾਂ ਨੂੰ ਜਿਹੜੇ ਸਟੇਟਾਂ ਦੇ ਅਧਿਕਾਰ ਹੈ ਉਹ ਮਿਲਨੇ ਚਾਹੀਦੇ ਹੈ ਤੇ ਉਹਨਾਂ ਨੂੰ ਉਹਨਾਂ ਦੇ ਮੁਤਾਬਕ ਜਿਹੜਾ ਫੇਰ ਕਿਤੇ ਸਟੇਟ ਗਵਰਨਮੈਂਟ ਜਿਹੜੀਆਂ ਆਪਣੀਆਂ ਰਾਜ ਸਰਕਾਰਾਂ ਉਹ ਚਲਾਉਣ ਤੇ ਮੇਰੇ ਖਿਆਲ ਦੇ ਵਿੱਚ ਪੰਜਾਬ ਦੇ ਨਾਲ ਦਾ ਸੂਬਾ ਦੁਨੀਆ ਦੇ ਵਿੱਚ ਕੋਈ ਨਹੀਂਗਾ ਪਰ ਜੇ ਮਾਰਤਾੜੇ ਹੀ ਚੱਲੀ ਜਾਊਗੀ ਕਿ ਕਦੇ ਆਮ ਆਦਮੀ ਪਾਰਟੀ ਵਾਲੇ ਲੁਟੇਰੇ ਆਗੇ ਦਿੱਲੀ ਵਾਲੇ ਉਹ ਲੁੱਟ ਕੇ ਕਿਤੇ ਕਿਸੇ ਸਟੇਟ ਚ ਲੈ ਗਏ ਕਿਤੇ ਕਿਸੇ ਸਟੇਟ ਚ ਲੈ ਗਏ ਉੱਥੇ ਬੋਰਡ ਲਾ ਲਈ ਉੱਥੇ ਫਲੈਕਸਰਾਂ ਵਾਲੀ ਉੱਥੇ ਐਡਵਰਟਾਈਜ਼ਮੈਂਟ ਕਰ ਲਈ ਕਦੇ ਆ ਗਿਆ ਪਾ ਗਈ ਕਦੇ ਕੋਈ ਹੋਰ ਆ ਗਿਆ ਇਹ ਚੀਜ਼ਾਂ ਚੱਲੀ ਜਾਣਗੀਆਂ ਤਾਂ ਫਿਰ ਕਦੇ ਨਾ ਕਦੇ ਤਾਂ ਕਹਿੰਦੇ ਬੇਸ਼ੱਕ ਤੂੰ ਭਾਂਡਾ ਜਿੱਦਾ ਮਰਜ਼ੀ ਵੱਡਾ ਹੋਵੇ ਤੇ ਜੇ ਤੁਸੀਂ ਕੱਢੀ ਜਾਓਗੇ ਕੱਢੀ ਜਾਓਗੇ ਪਾਉਣਾ ਕੁਝ ਹੈ ਹੀ ਨਹੀਂ ਤੇ ਉਹ ਖਾਲੀ ਹੋ ਜਾਊਗਾ ਠੀਕ ਹੈ ਤੇ ਫਿਰ ਉਦੋਂ ਤੱਕ ਮੇਰੇ ਖਿਆਲ ਦੇ ਵਿੱਚ ਵੀ ਹੁਣ ਆਮ ਲੋਕ ਤਾਂ ਜਿੰਨਾ ਜਿਵੇਂ ਆਪਾਂ ਗੱਲ ਕਰ ਰਹੇ ਆਮ ਬੰਦਾ ਤਾਂ ਗੱਲ ਕਰ ਸਕਦਾ ਗੱਲ ਕਰ ਸਕਦਾ ਆਮ ਬੰਦਾ ਤਾਂ ਰੌਲਾ ਪਾ ਸਕਦਾ ਅਮਲ ਦੇ ਵਿੱਚ ਤਾਂ ਲੀਡਰ ਲਿਆਉਣਗੇ ਸਿਆਸੀ ਲੀਡਰ ਲਿਆਉਣਗੇ ਮੁੱਖ ਮੰਤਰੀ ਲਿਆਊਗਾ ਜਾਂ ਹੋਰ ਜਿਹੜੇ ਵੀ ਜ਼ਿੰਮੇਵਾਰ ਲੋਕ ਆ ਸਾਡੇ ਚੁਣੇ ਹੋਏ ਵਿਧਾਇਕ ਆ ਸਾਡੇ ਐਮਪੀ ਆ ਉਹ ਲਿਆਉਣਗੇ ਨੇ ਤੇ ਜਾਂ ਫਿਰ ਜਿਹੜ ਮੈਂ ਕਹਣਾ ਕਿ ਇਹ ਵਿਚਾਰ ਕਰਨ ਦਾ ਮੁੱਦਾ ਹੈ ਕਿ ਇਸ ਗੱਲ ਤੇ ਖਾਸ ਵਿਚਾਰ ਹੋਣੀ ਚਾਹੀਦੀ ਹੈ ਕਿ ਦਿੱਲੀ ਵਾਲਿਆਂ ਦਾ ਦਖਲ ਜਿਹੜਾ ਉਹ ਪੰਜਾਬ ਸਰਕਾਰ ਦੇ ਵਿੱਚ ਉਹ ਸੀਐਮਓ ਦੇ ਵਿੱਚ ਇਹ ਜਿਹੜੇ ਸਾਡੇ ਚੁਣੇ ਹੋਏ ਵਿਧਾਇਕ ਹਨ ਇਹ ਮਾੜੀ ਮੋਟੀ ਜਮੀਰ ਚ ਗਉਣ ਇਹ ਕੋਸ਼ਿਸ਼ ਕਰਨ ਕਿ ਉਹਨਾਂ ਦਾ ਦਖਲ ਬੰਦ ਕੀਤਾ ਜਾਵੇ ਕਿ ਤੁਸੀਂ ਸਾਡੇ ਸੀਨੀਅਰ ਹੋ ਤੁਸੀਂ ਸਾਡੇ ਬੌਸ ਹੋ ਬੌਸ ਬਣ ਕੇ ਸਾਨੂੰ ਜੋ ਮਰਜ਼ੀ ਕਹੋ ਅਸੀਂ ਵਿਚਾਰ ਕਰਾਂਗੇ ਉੱਤੇ ਵੀ ਸਾਨੂੰ ਸਾਡੇ ਪੰਜਾਬ ਦੇ ਪੱਖ ਜਾਂਦਾ ਹੈ ਕਿ ਪੰਜਾਬ ਦੇ ਉਲਟ ਜਾਂਦਾ ਹੈ ਤੇ ਜਦੋਂ ਹੁਣ ਤੱਕ ਇੰਨਾ ਡਾਵਾ ਡੋਲ ਕਰਤਾ ਪਹਿਲੇ ਪਹਿਲਾ 75 ਸਾਲਾਂ ਚ ਫਿਰ ਢਾਈ ਆਹ 77-78 ਸਾਲਾਂ ਦੇ ਵਿੱਚ ਜੋ ਦਸ਼ਾ ਪਿਛਲੇ 77-78 ਸਾਲਾਂ ਦੇ ਵਿੱਚ ਹੋ ਗਈ ਨਾ ਤੇ ਮੈਨੂੰ ਲੱਗਦਾ ਜੇ ਇਹੀ ਸਪੀਡ ਨਾਲ ਕੰਮ ਚੱਲੀ ਗਿਆ ਤਾਂ ਇਹ ਪੰਜਾਬ ਨੂੰ ਭਾਂਡੇ ਮੁੱਦੇ ਮਾਨ ਨਾਲ ਕੰਮ ਕਰ ਦੇਣਗੇ ਭੁਗਤਣਾ ਆਪਣੀਆਂ ਪੀੜ੍ਹੀਆਂ ਨੂੰ ਪਊਗਾ ਆਉਣ ਵਾਲੀਆਂ ਆਪਣੇ ਬੱਚਿਆਂ ਨੂੰ ਪਊਗਾ ਇਸ ਕਰਕੇ ਮੈਂ ਕਹਿੰਦਾ ਵੀ ਆਪਾਂ ਵਿਚਾਰ ਚਰਚਾ ਹਮੇਸ਼ਾ ਇਹ ਕਰਦੇ ਹੁੰਨੇ ਆ ਕਿ ਤਰਸ ਕਰੋ ਚਾਹੇ ਦਿੱਲੀ ਵਾਲੇ ਆ ਚਾਹੇ ਪੰਜਾਬ ਵਾਲੇ ਆ ਇੱਥੇ ਹਰੇਕ ਨੇ ਰਹਿਣਾ ਇਕੱਲੇ ਆਪਣੇ ਬੱਚਿਆਂ ਨੇ ਸਾਹ ਨਹੀਂ ਲੈਣਾ ਉਹਨਾਂ ਦੇ ਬੱਚਿਆਂ ਨੇ ਵੀ ਇਸੇ ਪੰਜਾਬ ਦੀ ਹਵਾ 'ਚ ਸਾਹ ਲੈਣਾ ਹੈ ਤੇ ਜੇ ਇਦਾਂ ਦਾ ਮਾਹੌਲ ਬਣਾਉਦੇ ਗਏ ਨਾ ਤੇ ਉਹਨਾਂ ਵਾਲੇ ਸਮੇਂ ਦੇ ਵਿੱਚ ਜਿਹੜਾ ਉਹ ਦੱਖਣੀ ਅਫਰੀਕਾ ਵਰਗੇ ਹਾਲਾਤ ਬਣ ਜਾਣਗੇ ਉੱਥੇ ਜੇ ਦੁਕਾਨਾਂ ਵੀ ਲੋਕਾਂ ਨੇ ਖੋਲ੍ਹਣੀਆਂ ਹੋਣ ਨਾ ਤਾਂ ਜੰਗਲੇ ਜੰਗਲੇ ਬਣਾ ਕੇ ਨਾ ਤੇ ਫੇਰ ਦੁਕਾਨਾ ਉੱਥੇ ਸਿੱਧਾ ਬੰਦਾ ਅੰਦਰ ਨਹੀਂ ਜਾ ਸਕਦਾ ਜੇ ਕਿਤੇ ਥੋੜਾ ਜਿਹਾ ਕਹਿੰਦੇ ਦਰਵਾਜ਼ਾ ਖੁੱਲਾ ਰਹੇ ਜੇ ਨਾ ਤਾਂ ਸਨੇਚਿੰਗ ਹੋ ਜਾਂਦੀ ਖੋਹ ਹੋ ਜਾਂਦੀ ਨਾਲ ਦੀ ਨਾਲ ਸਾਮਾਨ ਚਾਕੇ ਭਾਜ ਜਾਂਦੇ ਲੋਕ ਇੰਨੀ ਭੁੱਖ ਮਰੀ ਹੈ ਉੱਥੋਂ ਤੱਕ ਨਾ ਪੰਜਾਬ ਨੂੰ ਲੈ ਕੇ ਜਾਓ ਯਾਰ ਉਸ ਤੋਂ ਪਹਿਲਾਂ ਕੁਝ ਕਰਨਾ ਬਣਦਾ ਤੇ ਇਹ ਸਾਡੇ ਚੁਣੇ ਹੋਏ ਨੇ ਕਰਨਾ ਚਾਹੇ ਉਹ ਕਾਲੀ ਹੋਣ ਜਾਂ ਕਾਂਗਰਸੀ ਹੋਣ ਚਾਹੇ ਆਮ ਆਦਮੀ ਪਾਰਟੀ ਚਾਹੇ ਭਾਜਪਾ ਸਾਡੇ ਵੱਲ ਉਹ ਫਿਕਰ ਚੁਣੇ ਹੋਏ ਨੇ ਕਰਨੀ ਹੈ ਲੋਕਾਂ ਦੀਆਂ ਸੋਚਾਂ ਦੇ ਖਰੇ ਉਤਰਨ ਤੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਵਾਸਤੇ ਪੁਰਜ਼ੋਰ ਕੋਸ਼ਿਸ਼ਾਂ ਕਰਨ ਜੀ ਜਸਿੰਦਰ ਜੀ ਜਿਵੇਂ ਆਮ ਘਰਾਂ ਦੇ ਵਿੱਚ ਜਿੱਦੋਂ ਲੜਾਈ ਹੁੰਦੀ ਹੈ ਪਤਾ ਲੱਗ ਜਾਂਦਾ ਗਵੰਡੇ ਨੂੰ ਵੀ ਇਹਨਾਂ ਦੇ ਘਰ ਦੇ ਵਿੱਚ ਕਲੇਸ਼ ਚੱਲ ਪਿਆ ਤੇ ਉਹਦਾ ਫਾਇਦਾ ਗਵੰਡੇ ਚੁੱਕਣ ਲੱਗ ਜਾਂਦੇ ਜੀ ਤੁਹਾਡੀ ਗੱਲ ਵਿੱਚੋਂ ਗੱਲ ਚੱਲੀ ਆ ਜਿਵੇਂ ਤੁਸੀਂ ਕਹਿੰਦੇ ਆ ਵੀ ਭਾਜੀ ਕਿਤੇ ਨਾ ਕਿਤੇ ਵੀ ਭਗਵੰਤ ਮਾਨ ਨਾਲ ਹੱਥ ਮਲਾਉਂਦੀ ਦਿਸਦੀ ਨਜ਼ਰ ਆ ਰਹੀ ਹੈ ਵੀ ਸ਼ਾਇਦ ਬੀਜੇਪੀ ਜਿੰਨਕੇ ਮਾਰ ਕੇ ਚਲੇ ਜਾਣਗੇ ਜੀ ਇਹਦਾ ਬੀਜੇਪੀ ਚਲੇ ਜਾਣਗੇ ਤੁਹਾਡੀ ਗੱਲ ਵੀ ਲੋਕਾਂ ਦੀਆਂ ਜਿਹੜੀਆਂ ਉਮੀਦਾਂ ਸੀ ਆਸਾਂ ਸੀ ਵੀ ਭਗਵੰਤ ਮਾਨ ਸਾਹਿਬ ਜੀਮ ਭਗਵੰਤ ਪੰਜਾਬ ਦੇ ਮੁੱਖ ਮੰਤਰੀ ਬਣ ਕੇ ਪੰਜਾਬ ਦਾ ਬਹੁਤ ਵਿਕਾਸ ਕਰਨੇ ਪੰਜਾਬ ਨੂੰ ਜਿੰਨਕੇ ਜਿਵੇਂ ਆਮ ਹੀ ਕਹਿੰਦਾ ਮੈਂ ਸੋਨੇ ਦੀ ਚਿੜੀ ਬਣਾਉਂਗਾ ਰੰਗਲਾ ਪੰਜਾਬ ਰੰਗਲਾ ਪੰਜਾਬ ਬਣਾਉਂਗਾ ਹਨਾ ਤੇ ਲੋਕਾਂ ਦੇ ਆਸਾਂ ਉੱਥੇ ਰਹਿ ਗਈਆਂ ਫਿਰ ਇਹ ਬੀਜੇਪੀ ਜਾ ਕੇ ਕਹਿੰਦੇ ਆਮ ਆਦੀ ਪਾਰਟੀ ਨੇ ਮੇਰੀ ਗੱਲ ਨਹੀਂ ਸੁਣੀ ਮੈਨੂੰ ਜਿੰਨਕੇ ਹਥਿਆਰ ਨਹੀਂ ਦਿੱਤੇ ਮੈਂ ਤਾਂ ਖੋ ਰੱਖੇ ਜੀ ਸਾਰੇ ਮੇਰੇ ਹੱਥ ਬੰਨੇ ਹੋਏ ਜੀ ਮੈਂ ਕੀ ਕਰਦਾ ਮੈਂ ਤਾਂ ਕਰਕੇ ਛੱਡ ਕੇ ਉਧਰ ਹੈ ਕੈਪਟਨ ਵੀ ਪਹਿਲਾਂ ਇਦਾਂ ਹੀ ਕਹਿੰਦਾ ਸੀ ਬਿਲਕੁਲ ਜੋ ਕੈਪਟਨ ਭਾਜੀਪੀ ਚ ਗਿਆ ਨਾ ਉਹ ਵੀ ਇੰਹੀਂ ਕਹਿੰਦੇ ਮੈਨੂੰ ਕਾਂਗਰਸ ਨੇ ਐ ਕਰਤਾ ਫਿਰ ਲੋਕਾਂ ਨਾਲ ਤਾਂ ਵਿਕਰਾ ਹੋਈ ਜਾਂਦਾ ਅੱਜ ਤੁਸੀਂ ਆਮ ਆਦਮੀ ਪਾਰਟੀ ਚ ਗਿਆਂ ਕੱਲ ਦੀ ਭਾਜੀਪੀ ਚ ਪਾ ਗਏ ਪਰ ਲੋਕਾਂ ਨੂੰ ਅਸੀਂ ਕਹਿੰਦੇ ਵੀ ਇਹਨਾਂ ਤੇ ਵਿਸ਼ਵਾਸ ਨਾ ਕਰੋ ਇਹ ਲੋਕ ਇਹਨਾਂ ਤੇ ਵਿਸ਼ਵਾਸ ਕਰ ਰਹੇ ਆ ਇਹ ਲੋਕਾਂ ਦਾ ਵਿਸ਼ਵਾਸ ਅਕਾਤ ਕਰਦੇ ਆ ਬਿਲਕੁਲ ਤਰਾ ਜੀ ਵਿਸ਼ਵਾਸ ਦੀ ਜਿਹੜੀ ਗੱਲ ਹੈ ਹੁਣ ਦੋਸਤੋ ਲੋਕ ਕਿੱਧਰ ਨੂੰ ਜਾਣ ਹਾਂ ਜਨਨ ਚਰਾ ਆਮ ਆਦਮੀ ਪਾਰਟੀ ਹੋਣ ਦੇ ਵਿੱਚ ਨਹੀਂ ਆਈ ਸੀ ਲੋਕ ਦੁਖੀ ਹੁੰਦੇ ਰਹੇ ਅਕਾਲੀਆਂ ਤੋਂ ਕਾਂਗਰਸੀ ਕਾਂਗਰਸੀਆਂ ਤੋਂ ਕਾਲੀ ਅਕਾਲੀਆਂ ਤੋਂ ਕਾਂਗਰਸੀ ਕਾਂਗਰਸੀਆਂ ਤੋਂ ਕਾਲੀ ਇਹੀ ਚੱਲਿਆ 75 ਸਾਲ ਜਦੋਂ ਲੋਕਾਂ ਨੂੰ ਲੱਗਿਆ 2014 ਤੋਂ ਬਾਅਦ ਥੋੜੀ ਜਿਹੀ ਆਸ ਦੀ ਕਿਰਨ ਦਿਖਾਈ ਦਿੱਤੀ ਕਿ ਯਾਰ ਕੋਈ ਆਇਆ ਕਿਉਂਕਿ ਕੇਜਰੀਵਾਲ ਕਿਹੜਾ ਨਾਹਰਾ ਲੈ ਕੇ ਆਇਆ ਸੀ ਕਟੜ ਇਮਾਨਦਾਰ ਤੇ ਕਟੜ ਇਮਾਨਦਾਰ 300 ਕਰੋੜ ਤੋਂ ਵੱਧ ਦਾ ਘਪਲਾ ਕੱਲੀ ਸ਼ਰਾਬ ਚ ਕਰੀ ਬੈਠਾ ਦਿੱਲੀ ਠੀਕ ਹੈ ਜੀ ਤੇ ਹੁਣ ਜਿਹੜਾ ਬੰਦਾ ਕਟੜ ਇਮਾਨਦਾਰੀ ਦਾ ਨਾਹਰਾ ਲੈ ਕੇ ਆਇਆ ਹੋਵੇ ਤੇ ਉਹੀ ਜਿਹੜਾ ਉਹ ਜੜਾ ਨੂੰ ਦਾਤੀ ਪਾਲੇ ਆ ਕੇ ਦਿੱਲੀ ਦੇ ਵੀ ਪਾਲੇ ਪੰਜਾਬ ਦੇ ਵੀ ਪਾਲੇ ਜਿੱਥੇ ਸੂਤ ਆ ਗਿਆ ਹਜੇ ਹਰਿਆਣਿਆਂ ਵਾਲੇ ਨੇ ਚੰਗੀ ਕੀਤੀ ਵੀ ਭਾਂਡੇ ਮੁੱਦੇ ਮਾਰ ਕੇ ਮੋੜ ਤੇ ਠੀਕ ਹੈ ਤੇ ਨਹੀਂ ਹਰਿਆਣੇ ਮੈਨੂੰ ਪਤਾ ਵੀ ਕੰਮ ਤਾਂ ਇਹਨਾਂ ਦਾ ਉਹੀ ਹੈ ਵੀ ਲਿਆਓ ਜੀ ਤੂੰ ਸਰਪੈਂਚਲ ਲੜਨਾ ਹੈ ਲਿਆ 200 ਲੱਖ ਲਿਆ 30 ਲੱਖ ਤੂੰ ਐਮਐਲਏ ਲੜਨਾ ਹੈ ਲਿਆ 5 ਕਰੋੜ ਲਿਆ 7 ਕਰੋੜ ਜਿੰਨੇ ਕਿ ਛੱਡਦੇ ਛਾੜ ਦੋ ਕੰਮ ਤਾਂ ਇਹੀ ਚੱਲਦਾ ਇਹ ਇਹ ਸਿਆਸਤਦਾਨ ਨਹੀਂ ਇਹ ਵਪਾਰੀ ਹੈ ਹੂੰ ਇਹ ਵਪਾਰ ਕਰਨ ਆਏ ਆ ਇਹ ਪੈਸਾ ਕਮਾਉਣ ਆਏ ਆ ਜ਼ਿਆਦਾਤਰ ਹੋ ਸਕਦਾ ਕੋਈ ਵਿਚ ਭਲਾ ਮਾਨਸ ਬੈਠਾ ਹੋਵੇ ਪਰ ਨਹੀਂ ਸਿਆਸਤ ਭਲਾ ਮਾਨਸ ਰਹਿ ਨਹੀਂ ਦਿੰਦੇ ਨਾ ਸਿਆਸਤ ਭਲਮਾਨ ਸੀ ਪੈਸਾ ਰਹਿ ਨਹੀਂ ਦਿੰਦਾ ਜੀ ਪੈਸਾ ਜਿਹੜਾ ਨਾ ਉਹ ਤੁਸੀਂ ਦੇਖੋ ਸਾਧ ਹੁੰਦੇ ਸਾਧੂ ਸੰਤ ਪ੍ਰਵਚਨ ਕਰਨ ਵਾਲੇ ਚਾਹੇ ਕਿਸੇ ਵੀ ਧਰਮ ਦੇ ਹੋਣ ਉਹ ਕੀ ਕਹਿੰਦੇ ਹੁੰਦੇ ਆ ਉਹ ਕਹਿੰਦੇ ਜੀ ਪੈਸਾ ਨਾਲ ਨਹੀਂ ਆਇਆ ਪੈਸਾ ਨਾਲ ਨਹੀਂ ਜਾਣਾ ਮਾਇਆ ਦਾ ਲਾਲਚ ਨਾ ਕਰੋ ਤੇ ਆਪ ਜਦੋਂ ਕਿਤੇ ਕਹਿਣਾ ਹੋਵੇ ਬਾਬਾ ਜੀ ਪ੍ਰੋਗਰਾਮ ਕਰਾਉਣਾ ਕੋਈ ਕਹਿੰਦਾ ਮੈਂ 5 ਲੱਖ ਲੈਣਾ ਪ੍ਰੋਗਰਾਮ ਦਾ ਕੋਈ ਕਹਿੰਦਾ ਮੈਂ 10 ਲੱਖ ਲੈਣਾ ਕੋਈ ਕਹਿੰਦਾ 20 ਲੱਖ ਲੈਣਾ ਕਰੋੜ ਤੋਂ ਘੱਟ ਕਿਸੇ ਜਿਹੜੇ ਪ੍ਰਚਾਰਕ ਕਰੋੜ ਤੋਂ ਘੱਟ ਕਿਸੇ ਚੰਗੇ ਪ੍ਰਚਾਰਕ ਥੱਲੇ ਗੱਡੀ ਨਹੀਂ ਹੁੰਦੀ ਠੀਕ ਹੈ ਤੇ ਫਿਰ ਤੁਸੀਂ ਤੁਸੀਂ ਵੀ ਤਿਆਗੋ ਨਾ ਤੁਸੀਂ ਤੁਸੀਂ ਵੀ ਜਿਹੜਾ ਵੀ ਉਹ ਲੰਗੋਟੇ ਦੇ ਵਿੱਚ ਹੋ ਜੋ ਤੇ ਪ੍ਰਚਾਰ ਜਿਹੜਾ ਤੁਸੀਂ ਆਖੋ ਵੀ ਹਾਂ ਠੀਕ ਹੈ ਜਿ ਉਹ ਜੀ ਮਿਲ ਗਿਆ ਸੀ ਹੱਥੇ ਧਰ ਕੇ ਚੜਨੀ ਧਰ ਕੇ ਖਾ ਲਾਂਗੇ ਤੇ ਆਪ ਦਾ ਜਿਹੜਾ ਹੈਗਾ ਆਪ ਤਾਂ ਕਹਿੰਦੇ ਵੀ ਇਹ ਜੋ ਦੁੱਧ ਪੀਣਾ ਹੁੰਦਾ ਤੇ ਦੁੱਧ ਦੇ ਵਿੱਚ ਵੀ ਲੋਕਾਂ ਨੂੰ ਕਹਿਣ ਵਾਲ ਠੀਕ ਹੈ ਪਰਮਾਤਮਾ ਦਾ ਨਾਮ ਲੋਕ ਲੋਕਾਂ ਨੂੰ ਪਰਮਾਤਮਾ ਦਾ ਨਾਮ ਲੈਣ ਦੀਆਂ ਸਿੱਖਿਆਵਾਂ ਦੇਣ ਵਾਲੇ ਕਹਿੰਦੇ ਦੁੱਧ ਵੀ ਪੀਣਾ ਹੋਵੇ ਨਾ ਤੇ ਇਹਨਾਂ ਦੀਆਂ ਮੱਝਾਂ ਗਾਈਆਂ ਨੂੰ ਵੀ ਜਿਹੜਾ ਹੈਗਾ ਨਾ ਜਿਹੜਾ ਡੰਗਰ ਰੱਖਾਂਦਾ ਉਹਨੋਂ ਵੀ ਕਹਿੰਦੇ ਡ్రਾਈ ਫਰੂਟ ਪੈਂਦਾ ਉਦੋਂ ਬਾਅਦ ਦੇ ਵਿੱਚ ਦੁੱਧ ਨੂੰ ਕਾੜਨ ਮੌਕੇ ਵਿੱਚ ਸੋਨਾ ਕਾੜਿਆ ਜਾਂਦਾ ਹੈ ਤਾਂ ਹੀ ਤਾਂ ਮੁੜ ਕੇ ਬਲਾਤਕਾਰ ਦੇ ਕੇਸ ਹੁੰਦੇ ਮੈਂ ਕਹਿੰਦਾ ਕਿ ਭਲਾ ਮਾਨਸ ਇੱਥੇ ਪੈਸੇ ਪੱਖੋਂ ਕੋਈ ਨਹੀਂਗਾ ਠੀਕ ਹੈ ਸਾਰੇ ਚੋਰ ਹੈ ਪੈਸਾ ਹਰੇਕ ਨੂੰ ਚੋਰ ਬਣਾ ਲੈਂਦਾ ਪਰ ਦੇਖੋ ਜੇ ਤੁਸੀਂ ਲੋਕਾਂ ਨੂੰ ਇਹ ਕਹੇ ਕਿ ਆਓ ਨਾ ਕਿ ਅਸੀਂ ਸੇਵਾ ਕਰਨੀ ਕਿਸੇ ਹੱਦ ਤੱਕ ਤਾਂ ਕਰ ਲੋ ਪਹਿਲੇ ਦਿਨ ਤੋਂ ਨਿਜਾਮ ਬੰਦਾ ਪਾਵਰ ਚ ਕੋਈ ਵੀ ਹੈ ਪਾਵਰ ਵਾਲਾ ਬੰਦਾ ਠੀਕ ਹੈ ਆਪਦੀ ਆਰਥਿਕਤਾ ਸੁਧਾਰਦਾ ਹੈ ਸੁਧਾਰ ਲਓ ਕੋਈ ਗੱਲ ਨਹੀਂ ਲੋਕਾਂ ਨੇ ਕੀ ਲੈਣਾ ਉਸ ਗੱਲ ਚ ਪਰ ਓਨੇ ਕ ਸੁਧਾਰ ਲਓ ਵੀ ਨਾਲ ਤੁਹਾਡੀ ਸਟੇਟ ਦੀ ਤੁਹਾਡੇ ਰਾਜ ਦੀ ਤੁਹਾਡੇ ਦੇਸ਼ ਦੀ ਦਸ਼ਾ ਵੀ ਥੋੜੀ ਬੋਟੀ ਆਰਥਿਕਤਾ ਸੁਧਰੇ ਕੱਲੀ ਘਰ ਦੀ ਸੁਧਾਰ ਕੇ ਜਾਂ ਤੁਸੀਂ ਇਸੇ ਸਟੇਟ ਨੂੰ ਜਾਂ ਤੁਸੀਂ ਦੇਸ਼ ਨੂੰ ਬੈਕਫੋਰਡ ਦੇ ਧੱਕੀ ਤੁਰੇ ਜਾਂਦੇ ਹੋ ਕਿ ਕਿੰਨਾ ਕੁ ਕਰਜ਼ਾ ਜਿਹੜਾ ਹੈਗਾ ਉਹ ਕੇਂਦਰ ਸਰਕਾਰ ਪੰਜਾਬ ਨੂੰ ਦੇਈ ਜਾਊਗੀ ਕਿੰਨਾ ਕੁ ਜਿਹੜਾ ਹੈਗਾ ਉਹ ਇੰਟਰਨੈਸ਼ਨਲ ਲੈਵਲ ਤੋਂ ਜੋ ਕੇਂਦਰ ਸਰਕਾਰ ਚਾਹਦੀ ਹੈ ਕਿੰਨਾ ਕੁ ਉਹ ਦੇਈ ਜਾਣਗੇ ਆਖਰ ਫਿਰ ਕੀ ਹੋਊਗਾ ਪੰਜਾਬ ਦੇ ਵਿੱਚ ਨਾ ਹੀ ਚੀਜ਼ਾਂ ਹੈਗੀਆਂ ਤਾਰਾ ਜੀ ਭਾਰਤ ਦੇ ਉੱਤੇ ਅੰਗਰੇਜ਼ਾਂ ਨੇ ਜਿਹੜਾ ਰਾਜ ਕੀਤਾ ਉਹ 200 ਸਾਲ ਕੀਤਾ ਸੀ ਤੇ ਪੰਜਾਬ ਦੇ ਉੱਤੇ 100 ਸਾਲ ਕੀਤਾ ਸੀ ਪੰਜਾਬ ਦੇ ਵਿੱਚ 100 ਸਾਲ ਲੇਟ ਐਂਟਰੀ ਹੋਣ ਦਾ ਕਾਰਨ ਇਹੀ ਸੀ ਇੱਥੋਂ ਦੇ ਲੋਕ ਜਦੋਂ ਉੱਠ ਪੈਂਦੇ ਆ ਨਾ ਫਿਰ ਇਹ ਸੁਣਦੇ ਨਹੀਂ ਕਿਸੇ ਦੀ ਹੂੰ ਠੀਕ ਹੈ ਕਿਉਂਕਿ ਦੇਖੋ ਕੁਝ ਵੀ ਸੀਗਾ ਜੰਗ ਚਾਹੇ ਕਿਤੇ ਵੀ ਹੋਈ ਹਮੇਸ਼ਾ ਚਾਹੇ ਕਿਤੇ ਲੰਗਰ ਲਾਉਣੇ ਪਏ ਚਾਹੇ ਜੰਗ ਕਰਨੀ ਪਈ ਲੜ ਕੇ ਮੂਰੇ ਪੰਜਾਬੀਆਂ ਨੇ ਹੂੰ 90% ਤੋਂ ਵੱਧ ਕੁਰਬਾਨੀਆਂ ਕਹਿੰਦੇ ਨਾ ਕਿ ਪੰਜਾਬੀਆਂ ਦੀਆਂ ਹੂੰ ਠੀਕ ਹੈ ਤੇ ਨਾਲ ਦੀ ਨਾਲ ਹੀ ਜਿਹੜਾ ਸੀਗਾ ਉਸ ਤੋਂ ਬਾਅਦ 15-20 ਦਿਨਾਂ ਬਾਅਦ ਹੀ ਕਹਤਾ ਸੀਗਾ ਗਾਂਧੀ ਅਰਗੇ ਨੇ ਕਿ ਸਿੱਖ ਤਾਂ ਜਿਹੜੇ ਪਹਿਲਾਂ ਲੜਨ ਵਾਲੀ ਤਾਂ ਲੜਾਇਆ ਹੂੰ 47 ਵਾਲੀ ਤੇ 20 ਦਿਨਾਂ ਬਾਅਦ ਹੀ ਕਹਤਾ ਸੀਗਾ ਤਾਂ ਜਰਾਇਮ ਪੇਸ਼ ਠੀਕ ਹੈ ਹੂੰ ਕਿੰਨੀ ਵੱਡੀ ਲਾਹਨਤ ਹੈ ਜੀ ਕਹਿਣ ਵਾਲਿਆਂ ਵਾਸਤੇ ਮੈਂ ਕਹਿੰਦਾ ਕਿ ਉੱਥੋਂ ਤੱਕ ਨਾ ਲੈ ਕੇ ਜਾਓ ਲੋਕਾਂ ਨੂੰ ਕਿ ਲੋਕ ਫਿਰ ਆ ਸੋਚਣ ਵਾਸਤੇ ਮਜਬੂਰ ਹੋ ਜਾਣ ਕਿ ਹੁਣ ਸਾਨੂੰ ਕਿਹੜਾ ਹਥਿਆਰ ਵਤਨਾ ਮਿਲਣਾ ਇਸ ਕਰਕੇ ਸਮਾ ਰਹਿੰਦਿਆਂ ਜਿਹੜਾ ਹੈਗੇ ਦਿੱਲੀ ਆਪਦਾ ਦਖਲ ਪੰਜਾਬ ਦੇ ਵਿੱਚੋਂ ਘਟਾਵੇ ਤੇ ਪੰਜਾਬ ਵਾਲੇ ਘਟਾਉਣ ਉਸ ਦਾਖਲ ਨੂੰ ਪੰਜਾਬ ਵਾਲੇ ਘਟਾਉਣ ਜਿਉਂਦੀਆਂ ਲਾਸ਼ਾਂ ਬਣ ਕੇ ਸਾਹ ਨਾ ਲੈਣ ਇਹ ਨਾ ਵੇਖਣ ਕਿ ਏਡੀ ਨਾ ਆਜੇ ਇਹ ਨਾ ਵੇਖਣ ਕਿ ਸੀਬੀਆਈ ਨਾ ਆਜੇ ਇਹ ਨਾ ਵੇਖਣ ਕਿ ਜੇ ਆਮ ਆਦਮੀ ਪਾਰਟੀ ਛੱਡਣੀ ਪੈਗੀ ਤੇ ਆਮ ਆਦਮੀ ਪਾਰਟੀ ਛੱਡ ਕੇ ਇਹਦੇ ਭਾਜਪਾ ਜਾਵਾਂਗੇ ਇਧਰ ਜਾਵਾਂਗੇ ਉਹ ਚੀਜ਼ਾਂ ਨਾ ਵੇਖੋ ਲੋਕਾਂ ਵੱਲ ਦੇਖੋ ਜਿਨ੍ਹਾਂ ਨੇ ਤੁਹਾਨੂੰ ਚੁਣਿਆ ਇਸ ਕਰਕੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਵਾਸਤੇ ਕੋਸ਼ਿਸ਼ ਜਿਹੜੀ ਸਾਡੇ ਚੁਣੇ ਹੋਏ ਨੇ ਕਰਨੀ ਹੈ ਤੇ ਉਹ ਪਹਿਲ ਦੇ ਆਧਾਰ ਤੇ ਕਰਨੀ ਚਾਹੀਦੀ ਜਮੀਰਾਂ ਜਗਾਉਣ ਦੀ ਲੋੜ ਹੈ ਤੇ ਨਹੀਂ ਤਾਂ ਫਿਰ ਹਾਲਾਤ ਤਾਂ ਦਿਨੋਂ ਦਿਨ ਬਦਲ ਤੋਂ ਬਦਤਰ ਹੁੰਦੇ ਜਾ ਰਹੇ ਆ ਹੁੰਦੇ ਰਹਿਣਗੇ ਅੱਗੇ ਜਾ ਕੇ ਕੀ ਬਣੂਗਾ ਉਹ ਕਾਲਪੁਰਖ ਜਾਂਦਾ ਵੀ ਅਨਮੋਲ ਗਗਨ ਮਾਨ ਵਰਗਿਆਂ ਨੂੰ ਬਲਕਾਰ ਸਿੱਧੂ ਵਰਗਿਆਂ ਨੂੰ ਗਾਉਂਦਿਆਂ ਗਾਉਂਦਿਆਂ ਨੂੰ ਚੱਕ ਕੇ ਐਮਐਲਏ ਬਣਾ ਦੇਣਾ ਬਲਕਾਰ ਸਿੱਧੂ ਦਾ ਫੇਰਾ ਜੇ ਕੈਪਟਨ ਸਾਹਿਬ ਨਾਲ ਓਐਸਡੀ ਰਹਿ ਕੇ ਤਜਰਬਾ ਕਰ ਆਇਆ ਥੋੜਾ ਜਿਹਾ ਪਰ ਬੋਲਿਆ ਕਦੇ ਉਹ ਵੀ ਕੁਝ ਨਹੀਂ ਗਾ ਠੀਕ ਹੈ ਮੈਂ ਕਹਿੰਦਾ ਵੀ ਆਮ ਬੰਦਿਆਂ ਨੂੰ ਚੱਕ ਕੇ ਜਿਹੜਾ ਅਸੀਂ ਸੋਚਦੇ ਹੁੰਦੇ ਸੀ ਯਾਰ ਵੀ ਚਲੋ ਕੋਈ ਗੱਲ ਨਹੀਂ ਕਿਹੜਾ ਪੈਸੇ ਲੱਗਣੇ ਆ ਠੀਕ ਹੈ ਪਾਰਟੀਆਂ ਤੁਰੇ ਫਿਰਦੇ ਜਿਹਨੂੰ ਜੀ ਕੀਤਾ ਜਿਵੇਂ ਚੱਕ ਕੇ ਉਹ ਮੋਬਾਈਲ ਠੀਕ ਕਰਨ ਵਾਲੇ ਉਗੋ ਕਾਲੇ ਨੂੰ ਚੱਕ ਕੇ ਦੇਤੀ ਟਿਕਟ ਠੀਕ ਹੈ ਉਹ ਆਪ ਦਾ ਘਰ ਭਰਨ ਦੇ ਉਹਨੇ ਸਟਾਰਟਿੰਗ 'ਚ ਬਿਆਨ ਇਹ ਦਿੱਤਾ ਸੀਗਾ ਲਾਭ ਉਗੋ ਕੇ ਨੇ ਕਹਿੰਦਾ ਵੀ ਮੇਰੀ ਮਾਂ ਸਕੂਲ ਦੇ ਵਿੱਚ ਚੌਥਾ ਦਰਜਾ ਕਰਮਚਾਰੀ ਹੈ ਮੈਂ ਐਮਐਲਏ ਰਹੂੰਗਾ ਤੇ ਮੇਰੀ ਮਾਂ ਉੱਥੇ ਸੇਵਾ ਕਰਦੀ ਰਹੂਗੀ ਸੌ ਵਾਲੀ ਪੈਦਾ ਨਹੀਂ ਹੁਣ ਕਰਦੀ ਹੋਵੇ ਕਿਉਂਕਿ ਹੁਣ ਤਾਂ ਉਹ ਕਹਿੰਦੇ ਵੀ ਸ਼ੈਲਰ ਪਤਾ ਨਹੀਂ ਲਾ ਗਿਆ ਦੋ ਗੱਲਾਂ ਹੀ ਆ ਲੋਕਾਂ ਦੇ ਵਿੱਚੋਂ ਆ ਰਹੀਆਂ ਏਰੀਆ ਦੇ ਵਿੱਚੋਂ ਆ ਰਹੀ ਆ ਉਹਦੇ ਆਪਦੇ ਹਲਕੇ ਦੇ ਵਿੱਚੋਂ ਵੀ ਕਹਿੰਦੇ ਵੀ ਲਾਭ ਉਗੋ ਕੇ ਸ਼ੈਲਰ ਵਾਲਾ ਨਾ ਕਰਕੇ ਸੈਟਿੰਗ ਤੇ ਆਪ ਸ਼ੈਲਰ ਲਾ ਗਿਆ ਜਾਂ ਲਾਉਣ ਬਾਰੇ ਸੋਚ ਰਿਆ ਕਿਸੇ ਐਮਐਲਏ ਦੀ ਆਉਂਦੀ ਹੁਣੇ ਫਲਾਣੇ ਤੋਂ 20 ਕਿੱਲੇ ਲੈ ਲਈ ਕਿਸੇ ਐਮਐਲਏ ਦੀ ਆਉਂਦੀ ਮੋਲ ਗਰਗਨਮਾਰ ਅਰਗੇ ਦੀ ਬਣੇ 55 ਕਿੱਲੇ ਲੈ ਲਈ ਹੁਣ ਚਾਰਜ ਫੇਰੇ ਰੋਲਾ ਜਦੋਂ ਇਹ ਹੈ ਇਹ ਤਾਂ ਫਿਰ ਮੈਂ ਤੁਹਾਨੂੰ ਦੱਸੇ ਵੀ ਤਾਂ ਵਪਾਰ ਕਰਨ ਆਏ ਸੀ ਇੱਕ ਵਾਰੀ ਦਾਾ ਖੇਡ ਕੇ ਵੇਖ ਲਾ ਸਾਰਿਆਂ ਨੇ ਜਿਹਦੀ ਕਿਸੇ ਦੀ ਸੇਵਾ ਸੀ ਕਿ ਉਹ ਉਹ ਗੋਕਿਆਂ ਵਾਲਾ ਜਿਹੜਾ ਸੀਗਾ ਮੋਬਾਈਲ ਠੀਕ ਕਰਦਾ ਕਰਦਾ ਨਾਲ ਪਾਰਟੀ ਦਾ ਪ੍ਰਚਾਰ ਕਰਦਾ ਸੀ ਨਰਿੰਦਰ ਗੌਰ ਭਰਾ ਜੀ ਸੀ ਉਹ ਆਮ ਕੁੜੀ ਸੀਗੀ ਪ੍ਰਚਾਰ ਕਰਦੀ ਫਿਰਦੀ ਸੀ ਠੀਕ ਹੈ ਗੁਰਪ੍ਰੀਤ ਕੌਰ ਹੈ ਸੀਐਮ ਸਾਹਿਬ ਦੀ ਵਾਈਫ ਸੈਕੰਡ ਵਾਈਫ ਉਹ ਜਿਹੜੀ ਸੀ ਉਹ ਪਾਰਟੀ ਵਾਸਤੇ ਪ੍ਰਚਾਰ ਕਰਦੀ ਕੁਝ ਵੀ ਸੀ ਜੋ ਵੀ ਸੀਗਾ ਉਹਨੂੰ ਦੇਖੋ ਕਿਹੜੇ ਪਾਸੋਂ ਆ ਕੇ ਮੁੱਖ ਮੰਤਰੀ ਦੇ ਘਰ ਵਾਲੀ ਬਣ ਗਈ ਕਿਤੇ ਪੈਰ ਥੱਲੇ ਬਟੇਰੇ ਵਾਲਾ ਕੰਮ ਹੋਇਆ ਬੁਰਾ ਲੱਗੂਗਾ ਕਈਆਂ ਨੂੰ ਮੇਰੇ ਖਿਆਲ ਦੇ ਵਿੱਚ ਜਿਹੜੇ ਬੈਠੇ ਆ ਹੁਣ ਸੱਤਾ ਦੇ ਵਿੱਚ ਪਰ ਬੁਰਾ ਲੱਗਣ ਵਾਲੀ ਗੱਲ ਨਹੀਂ ਮਿੱਤਰੋ ਵੀ ਕੋਈ ਗੱਲ ਨਹੀਂ ਤੁਹਾਡੇ ਕੋਈ ਪਿਛਲੇ ਜਨਮ ਦੇ ਪੁੰਨ ਕੀਤੇ ਸੀ ਜਿਹੜੇ ਤੁਹਾਡੇ ਮੂਰੇ ਆ ਗਏ ਤੁਰੇ ਜਾਂਦੇ ਨੇ ਪੈਰ ਥੱਲੇ ਬਟੇਰਾ ਆ ਗਿਆ ਨਹੀਂ ਤਾਂ ਇਥੇ ਪਾਰਟੀਆਂ ਦੇ ਵਿੱਚ ਲੋਕ ਜਿਹੜੇ ਆ ਉਹ ਦਾੜੀ ਆਉਣ ਤੋਂ ਪਹਿਲਾਂ ਦੀ ਸ਼ੁਰੂ ਹੁੰਦੇ ਆ ਚਿੱਟੀਆਂ ਦਾੜੀਆਂ ਹੋ ਕੇ ਤੇ ਦੁਨੀਆ ਤੋਂ ਤੁਰ ਜਾਂਦੇ ਆ ਤੇ ਸਰਪੰਚ ਨਹੀਂ ਬਣਦੇ ਮੈਂਬਰ ਪੰਜਾਬ ਨਹੀਂ ਬਣਦੇ ਉਵੇਂ ਤੁਰ ਜਾਂਦੇ ਆ ਬੇਜਾ ਕੋਸ਼ਿਸ਼ ਵੀ ਕਰਦੇ ਫਿਰ ਵੀ ਹਾਰ ਜਾਂਦੇ ਇਹ ਨਾ ਇੱਕ ਹਵਾ ਵਗੀ ਸੀ ਜਿਹੜੀ ਹਵਾ ਸੀ ਇਹਨੂੰ ਬਣਾ ਗਈ ਪਰ ਮੈਂ ਕਹਿੰਦਾ ਕਿ ਇਹ ਸੰਭਾਲਣਾ ਬਣਦਾ ਸੀਗਾ ਉਹ ਕਹਿੰਦੇ ਕੋਈ ਵੀ ਜਿਹੜਾ ਮੁਕਾਮ ਹੈ ਨਾ ਮਕਾਮ ਹਾਸਲ ਕਰਨਾ ਉਹਨਾਂ ਔਖਾ ਨਹੀਂ ਹੁੰਦਾ ਜਿੰਨਾ ਮਕਾਮ ਤੇ ਬਰਕਰਾਰ ਰਹਿਣਾ ਇੱਕ ਮੰਜ਼ਲ ਤੁਸੀਂ ਪਾ ਲਈ ਨਾ ਉਹ ਮੰਜ਼ਲ ਨੂੰ ਪਾਉਣਾ ਉਹਨਾਂ ਔਖਾ ਨਹੀਂ ਹੁੰਦਾ ਜਿੰਨਾ ਮੰਜ਼ਲ ਤੇ ਟਿਕੇ ਰਹਿਣਾ ਔਖਾ ਹੁੰਦਾ ਹੁਣ ਮੰਜ਼ਲ ਪਾ ਲਈ ਇਹਨਾਂ ਨੇ ਠੀਕ ਹੈ ਇੱਕ ਉਹ ਫੋਟੋ ਪਾਉਂਦੇ ਹੁੰਦੇ ਆ ਕਾਰ ਤੇ ਆਪਣੇ ਜਾਨਵਰ ਵਖਾਉਂਦੇ ਹੁੰਦੇ ਆ ਕਿ ਇੱਕ ਕਾਰ ਦੇ ਉੱਤੇ ਨਾ ਬੈਠੇ ਆ 40 50 ਕਿ ਉਹ ਨਾਲ ਉਹਦੇ ਲਿਖਿਆ ਹੁੰਦਾ ਵੀ ਕਹਿੰਦਾ ਬਹੁਤ ਬੰਤ ਨਾਲ ਕਬਜ਼ਾ ਦਾ ਕਰ ਲਿਆ ਚਲਾਉਣੀ ਕਿਸੇ ਨੂੰ ਵੀ ਨਹੀਂ ਆਉਂਦੀ ਉਹ ਸਾਹਬ ਹੋ ਗਿਆ ਵੀ ਬਹੁਤ ਮਤਤਾ ਦਿੱਤਾ ਲੋਕਾਂ ਨੇ ਵੱਡਾ ਹੁਣ ਚਲਾਉਣੀ ਨਹੀਂ ਆ ਰਹੀ ਪਿਛਲੇ ਢਾਈ ਸਾਲਾਂ ਤੋਂ ਇਸ ਕਰਕੇ ਤੁਹਾਡੀ ਗੱਲ ਜਿਹੜੀ ਤੁਸੀਂ ਗਿਆ ਨਾ ਕਿ ਕਦੇ ਕਿਸੇ ਮੰਤਰੀ ਦਾ ਬਿਆਨ ਕਦੇ ਕਿਸੇ ਦਾ ਇਹਨਾਂ ਦਾ ਇਸ ਕਰਕੇ ਨਹੀਂ ਆਉਂਦਾ ਕਿਉਂਕਿ ਹਲੇ ਸਖੰਦਰੂ ਹੈ ਹਮ ਹਲੇ ਸਿੱਖੇ ਹੀ ਨਹੀਂ ਤੇ ਨਾ ਉਸ ਪਾਸੇ ਜਾਣ ਦੀ ਲੋੜ ਹੈ ਇਹਨਾਂ ਨੂੰ ਉਹ ਕਹਿੰਦੇ ਵੀ ਉਹ ਇੱਕ ਭੱਦੀ ਜੀ ਖਾਬਦ ਆਪਣੀ ਪੰਜਾਬੀ ਦੀ ਕਹਿੰਦੇ ਜਿਹਦਾ ਪਦਿਆਂ ਸਾਰਿਆਂ ਨੂੰ ਹੱਗਣ ਦੀ ਕੀ ਲੋੜ ਹੱਗਣ ਦੀ ਲੋੜ ਜਦੋਂ ਮੈਂ ਕਹਿੰਦਾ ਬੈਠਿਆਂ ਬਣਿਆਂ ਦਾ ਸਭ ਕੁਝ ਤਾਂ ਫਿਰ ਬਿਆਨ ਦੇ ਕੇ ਕੀ ਲੈਣਾ 5 ਸਾਲ ਪੂਰੇ ਕਰਨੇ ਆ ਕਮੀਸ਼ਕੇ ਉਹ ਕਰਕੇ ਤੂੰ ਕੌਣ ਤੇ ਮੈਂ ਕੌਣ ਕਿਸੇ ਨੇ ਜਿਤਾਤਾ ਤਾਂ ਠੀਕ ਹੈ ਨਾ ਜਿਤਾਤਾ ਤਾਂ ਠੀਕ ਹੈ ਉਦੋਂ ਤੱਕ ਜਿਹੜੀਆਂ ਆਪਦੀਆਂ ਆਪਦੀ ਆਰਥਿਕਤਾ ਦੇਸ਼ ਦੀ ਪੰਜਾਬ ਦੀ ਸੁਧਰੇ ਨਾ ਸੁਧਰੇ ਆਪੋ ਆਪਣੀ ਸੁਧਰ ਚੁੱਕੀ ਇਹਨਾਂ ਦੀ ਹੁਣ ਤਾਂ ਦੇਖਣ ਦੇ ਵਿੱਚ ਤਾਰਾ ਜੀ ਵੀ ਕਈਆਂ ਨੇ ਤਾਂ ਬਹੁਤ ਭਰ ਲਿਆ ਦਿਸਣ ਵੀ ਲੱਗ ਪਿਆ ਮੈਂ ਕਹਿੰਦਾ ਵਿਧਾਇਕਾਂ ਦੇ ਨਾਰ ਰਹਿਣ ਵਾਲਿਆਂ ਨੇ ਬਹੁਤ ਭਰ ਲਿਆ ਠੀਕ ਹੈ ਵੀ ਜਿੰਨਾ ਕਦੇ ਸੋਚਿਆ ਨਹੀਂ ਹੋਣਾ ਨਾ ਵੀ ਬਾਪੂ ਨੇ ਜਿਹੜਾ ਸੀਗਾ ਦੋ ਕੋਠੇ ਨਹੀਂ ਖੜੇ ਕੀਤੇ ਹੋਣੇ ਤੇ ਇਹੋ ਜਿਹੇ ਲੋਕ ਵੀ ਪੰਜਾਬ ਚ ਬੈਠੇ ਐ ਐਮਐਲਏ ਦੇ ਸੱਜੇ ਖੱਬੇ ਨਾਲ ਜਿਨ੍ਹਾਂ ਨੇ ਕਹਿੰਦੇ ਕਰੋੜ ਕਰੋੜ ਦੀਆਂ 50 50 ਲੱਖ ਦੀਆਂ ਕੋਠੀਆਂ ਪਾ ਲਈਆਂ ਜਿਨ੍ਹਾਂ ਨੇ ਕਰੋੜ ਦੀ 50 ਲੱਖ ਦੀ ਕੋਠੀ ਦਾ ਚੰਡੀਗੜ੍ਹ ਜਾ ਕੇ ਕਰੋੜ ਦਾ ਫਲੈਟ ਲਿਆ ਉਹਨੇ ਪਿੱਛੇ ਵੀ ਕੋਈ ਬੈਲੈਂਸ ਖੜਾ ਕੀਤਾ ਹੋਊਗਾ ਇਹ ਆਮ ਲੋਕਾਂ ਦੇ ਵਿੱਚ ਗੱਲ ਹੈ ਵੀ ਫਲਾਣੇ ਨੇ ਆਹ ਕਰ ਲਿਆ ਫਲਾਣੇ ਨੇ ਉਹ ਕਰ ਲਿਆ ਮੈਂ ਕਹਿੰਦਾ ਬਣਾ ਲਿਆ ਠੀਕ ਹੈ ਹੁਣ 2.5 ਸਾਲ ਬਣਾਉਣ ਦੇ ਸੀਗੇ ਤੁਸੀਂ ਬੰਪ